ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ, ਕੈਰੋਂ ਪਿੰਡ ਵੀ ਇਸੇ ਰੋਡ ਦੇ ਉੱਪਰ ਹੀ ਆ। ਤੇ ਵੀਰ ਹਰਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵਪਾਰ ਦਾ ਕੰਮ ਆ ਵੀਰ ਹਰਦੀਪ ਸਿੰਘ ਉਹਨਾਂ ਦਾ, ਤੇ ਸਾਰੇ ਵੀਰ ਜਾਣਦੇ ਆ ਨੇੜੇ ਬੰਨੇ ਵਾਲੇ। ਸੋ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਆਪਣੇ ਚੈਨਲ ਦੇ ਉੱਪਰ ਦੋਸਤੋ ਪਹਿਲੀ ਵੀਡੀਓ ਆਪਾਂ ਪਾ ਰਹੇ ਹਾਂ ਵੀਰ ਉਹਨਾਂ ਦੀ। ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਜ਼ਿਆਦਾਤਰ ਵਹਿੜਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ। ਸਾਫ ਸੁਥਰਾ ਪਸ਼ੂ ਲੈਣ ਦੇ ਵਿੱਚ ਬਲੀਵ ਕਰਦੇ ਆ। ਚੰਗਾ ਪਸ਼ੂ ਲਿਆ ਕੇ ਬਿਲਕੁਲ ਭੈਣ ਭਰਾਵਾਂ ਸੱਜਣਾ ਤੱਕ ਜਿਹੜੀ ਆ ਪਹੁੰਚ ਕਰਵਾਉਂਦੇ ਆ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨੌ ਪਸ਼ੂ ਤੁਹਾਨੂੰ ਦਿਖਾਉਣੇ ਆ, ਪੰਜ ਵਹਿੜਾਂ ਤੇ ਚਾਰ ਮੱਝਾਂ ਦਿਖਾਵਾਂਗੇ ਦੋਸਤੋ। ਮੱਝਾਂ ਦੇ ਵਿੱਚੋਂ ਵੀ ਤਕਰੀਬਨ ਦੋ ਸੂਈਆਂ ਨੇ, ਦੋ ਅੱਗੇ ਤਿਆਰੀ ਵਾਲੀਆਂ ਨੇ। ਵਹਿੜਾਂ ਦੀ ਗੱਲ ਕਰ ਲਈਏ, ਦੋ ਵਹਿੜਾਂ ਗੱਭਣਾਂ ਦੋਸਤੋ ਤਿਆਰੀ ਵਾਲੀਆਂ ਨੇ, ਠੀਕ ਹੈ ਜੀ। ਬਿਲਕੁਲ ਥੋੜੇ ਥੋੜੇ ਦਿਨਾਂ ਤੱਕ ਜਿਹੜੀਆਂ ਸੂ ਪੈਣਗੀਆਂ, ਤੇ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਇੱਕ ਦੋ ਨਗ ਤਾਂ ਬਿਲਕੁਲ ਜਸਟ ਅੱਜ ਹੀ ਸੂਈ ਆ, ਸੂਏ ਆ, ਠੀਕ ਹੈ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਇਕੱਤੀ ਮਈ ਆ, ਤੇ ਕੱਲ ਦੋਸਤੋ ਇੱਕ ਜੂਨ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਸੋ ਪਸ਼ੂ ਜ਼ਿਆਦਾਤਰ ਸੂਏ ਸਵਾਏ ਆ, ਤੇ ਕੋਈ ਵੀਰ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਹੈ ਜੀ। ਸੋ ਖੁੱਲਾ ਸੱਦਾ ਹੁੰਦਾ ਵੀਰ ਹੋਣਾ ਦਾ ਵੀ ਆਪਦੀ ਕੋਈ ਦੋ ਡੰਗ ਚੋਵੇ, ਕੋਈ ਚਾਰ ਟਾਈਮ ਚੋਵੇ, ਜਿੱਦਾਂ ਵੀ ਤਸੱਲੀ ਕਿਸੇ ਵੀਰ ਨੇ ਕਰਨੀ ਆ ਉਸੇ ਤਰ੍ਹਾਂ ਤੁਸੀਂ ਤਸੱਲੀ ਕਰ ਸਕਦੇ ਜੇ। ਆਓ ਕਰਦੇ ਆਪਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ ਜੋ?
ਬਹੁਤ ਵਧੀਆ ਵੀਰ ਜੀ, ਠੀਕ ਠਾਕ?
ਹਾਂਜੀ ਵਧੀਆ ਭਾਜੀ, ਤੁਸੀਂ ਦੱਸੋ?
ਠੀਕ ਹੈ ਜੀ। ਤੇ ਇੱਕ ਵੀਰ ਜੀ ਤੁਸੀਂ ਆਪਣਾ ਨਾਮ ਵੀ ਆਪਣੇ ਭੈਣ ਭਰਾਵਾਂ ਨੂੰ, ਆਡੀਅੰਸ ਨੂੰ, ਸੱਜਣਾਂ ਨੂੰ ਦੱਸ ਦਈਏ ਜੀ।
ਹਾਂਜੀ ਭਾਜੀ, ਆਪਣਾ ਐਡਰੈਸ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਨਾਂ ਡੈਡੀ ਹੁਣਾਂ ਦਾ ਸਰਦਾਰ ਹਰਦੀਪ ਸਿੰਘ, ਵਪਾਰੀ ਲੋਹਕਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਅੱਛਾ ਵੀਰ, ਤਕਰੀਬਨ ਜਿਹੜੇ ਆਪਣੇ ਕੋਲ ਪਸ਼ੂ ਏਡੀ ਗਿਣਤੀ ਦੇ ਵਿੱਚ ਹੁੰਦੇ ਆ ਰੂਟੀਨ ਦੇ ਵਿੱਚ?
ਹਾਂਜੀ
ਠੀਕ ਆ। ਅੱਜ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ, ਪੰਜ ਵਹਿੜਾਂ ਨੇ ਆਪਣੇ ਕੋਲ, ਤਿੰਨ ਵਹਿੜਾਂ ਸੂਈਆਂ ਨੇ ਤੇ ਦੋ ਗੱਭਣ, ਤੇ ਮੱਝਾਂ ਵੀ ਤਕਰੀਬਨ ਇਸੇ ਤਰ੍ਹਾਂ ਮੈਨੂੰ ਲੱਗਦਾ ਮੇਨਟੇਨ ਆ ਵੀ ਜਿੰਨੀਆਂ ਵਹਿੜਾਂ ਉਨੀਆਂ ਮੱਝਾਂ ਆਪਣੇ ਕੋਲ ਮਿਲਦੀਆਂ ਹੀ ਆ।
ਹਾਂਜੀ ਹਾਂਜੀ ਮਿਲਦੇ ਆ ਆਪਣੇ ਤਕਰੀਬਨ ਮਾਲ ਬਹੁਤ ਜ਼ਿਆਦਾ ਹੁੰਦਾ ਵਾ, ਤੇ ਆਪਣਾ ਬਾਬੇ ਦੀ ਕਿਰਪਾ ਵਾ, ਮਾਲ ਜੰਮੂ ਜੰਮੂ ਬਹੁਤ ਭੇਜੀਦਾ ਵਾ।
ਠੀਕ ਹੈ,
ਇੱਕ ਤਾਂ ਹੁੰਦਾ ਰਾ ਵੀ ਕਹੀ ਜਾਣਾ ਵੀ ਸਾਡਾ ਮਾਲ ਬੜੀ ਦੂਰ ਦੂਰ ਤੱਕ ਜਾਂਦਾ ਵਾ।
ਹਾਂਜੀ ਹਾਂਜੀ
ਤਕਰੀਬਨ ਸਾਡੀ ਵੀਡੀਓ ਵੀ ਤੁਸੀਂ ਕੱਢ ਕੇ ਵੇਖ ਸਕਦੇ ਕਿਤੇ ਵੀ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, ਆਪਾਂ ਮਾਲ ਵੇਚੀਦਾ, ਆਪਾਂ ਗੱਲਾਂ ਨਹੀਂ ਕਰਦੇ ਵੀ ਕਹੀ ਜਾਵਾਂਗੇ ਵੀ ਅਸੀਂ ਮਾਲ ਬੜਾ ਵੇਚਦੇ ਆ ਜੀ, ਉਹ ਵੇਚਦੇ ਆ, ਤੇ ਬਾਹਰੋਂ ਦੱਸ ਹੀ ਦਿੰਦੇ ਆ ਵੀ ਮਾਲ ਵੇਚਦੇ ਬਹੁਤ ਆ।
ਹਾਂਜੀ, ਹੂੰ ਹੂੰ ਬਿਲਕੁਲ
ਆਪਾਂ ਮਾਲ ਮੂਲ ਜੰਮੂ ਜੰਮੂ ਸਾਫ ਸੁਥਰਾ ਮਾਲ ਦਈਦਾ।
ਠੀਕ ਹੈ, ਠੀਕ ਹੈ, ਸਾਫ ਸੁਥਰਾ।
ਹਾਂਜੀ
ਲਓ ਦੋਸਤੋ ਇਧਰੋਂ ਵੇਖੋ ਤੁਸੀਂ ਬਿਲਕੁਲ ਇੱਕ ਵਾਰੀ ਤੁਹਾਨੂੰ ਮੋਟਾ ਜਿਹਾ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਵੀ ਬਹੁਤ ਖੂਬਸੂਰਤ ਕੁਆਲਿਟੀ ਦੀਆਂ ਵਹਿੜਾਂ ਨੇ। ਤੇ ਜਦੋਂ ਆਪਾਂ ਮੱਝਾਂ ਤੁਹਾਨੂੰ ਦਿਖਾਈਆਂ ਤੇ ਮੱਝਾਂ ਦੀ ਵੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਕਿਉਂਕਿ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਹੁੰਦੇ ਆ, ਪੈਸੇ ਹਰ ਕੋਈ ਵੀਰ ਦਾ ਮਨ ਹੁੰਦਾ ਵੀ ਪੈਸੇ ਚੰਗੇ ਲਾਉਣੇ ਆ, ਪਸ਼ੂ ਚੰਗਾ ਮਿਲਣਾ ਚਾਹੀਦਾ। ਤੇ ਉਹ ਆਪਾਂ ਤੁਹਾਨੂੰ ਬਿਲਕੁਲ ਇਕੱਲੇ ਇਕੱਲੇ ਜਿਹੜੇ ਪਸ਼ੂ ਦੀ ਡਿਟੇਲ ਸਾਂਝੀ ਕਰਦੇ ਚੱਲਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਇਹ ਵੀਡੀਓ, ਇਹ ਕਵਰੇਜ ਪਹੁੰਚ ਸਕੇ। ਲੈ ਵੀ ਵੀਰ, ਪਹਿਲੇ ਨੰਬਰ ਤੇ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਆ।
ਹਾਂਜੀ ਭਾਜੀ।
ਇਹਦੀ ਡਿਟੇਲ ਵੀਰ ਕੀ ਹੈ? ਇਹ ਗੱਭਣ ਆ ਜੀ?
ਡਿਟੇਲ ਭਾਜੀ, ਇਹ ਦੂਜਾ ਸੂਆ ਵਾ, ਇਹ ਗੱਭਣ ਆ, ਇਹਦੇ ਦਸ ਦਿਨ ਗਿਣਤੀ ਦੇ ਪਏ ਆ।
ਦੂਸਰਾ ਸੂਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਦਸ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ। ਸੈਕੰਡ ਟਾਈਮ ਰਾਤ ਦੂਜਾ ਸੂਆ ਇਸ ਵੈੜ ਨੇ ਸੂਣਾ।
ਹਾਂਜੀ ਭਾਜੀ,
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਹੈ ਜੀ। ਫੈਸ਼ਨ ਡਿਜ਼ਾਈਨ ਆਪਾਂ ਕਹਿ ਲੈਂਦੇ ਹਾਂ ਵੀ ਬਹੁਤ ਖੂਬਸੂਰਤ ਵੈੜ ਆ, ਸਟੇਟ ਪਟਾ, ਸੈਕੰਡ ਟਾਈਮਰ ਆ ਤੇ ਦਸ ਕੁ ਦਿਨ ਵੀਰ ਦੱਸ ਰਿਹਾ ਵੀ ਖੁੱਲੇ ਡੁੱਲੇ ਹਜੇ ਦਸ ਕੁ ਦਿਨ ਲੈ ਜਾਊਗੀ। ਕੱਦ ਕੁੱਦ ਬਹੁਤ ਸੋਹਣਾ, ਠੀਕ ਆ ਜੀ।
ਬਣੂਗੀ ਬਹੁਤ ਜ਼ਿਆਦੀ ਥੱਲੋਂ ਭਾਜੀ।
ਠੀਕ ਹੈ ਜੀ।
ਬਾਕੀ ਰਿਕਾਰਡ ਬਹੁਤ ਚੰਗਾ ਵੱਛੀ ਦਾ, ਕਹਿੰਦੇ ਆ ਵੀ ਪੱਚੀ ਲੀਟਰ ਦੁੱਧ ਚੋਇਆ ਵੱਛੀ ਥੱਲੋਂ ਪਹਿਲੇ ਸੂਏ।
ਫਸਟ ਟਾਈਮਰ ਦਾ ਜੀ, ਠੀਕ ਹੈ।
ਹਾਂਜੀ
ਤਾਂ ਦੋਸਤੋ ਫਸਟ ਟਾਈਮਰ ਦਾ ਦੁੱਧ ਪੱਚੀ ਲੀਟਰ ਮਿਲਕਿੰਗ ਕਰਵਾਈ ਆ ਇਸ ਵੈੜ ਨੇ, ਠੀਕ ਹੈ ਜੀ। ਬਾਕੀ ਤੁਸੀਂ ਵੇਖੋ ਵਜਨ ਤੇ ਫਾਬਰਾ ਵੇਖੋ ਤੁਸੀਂ, ਵੈੜ ਦੀ ਪੂਰੀ ਆ, ਨਿੱਗਰ ਆ ਕਰਮਾਂ ਵਾਲੀ, ਤਾਂ ਥੱਲਿਓਂ ਵੀ ਪੂਰੀ ਬਣਦੀ ਜਾ ਰਹੀ ਹੈ, ਠੀਕ ਹੈ ਜੀ। ਦਸਾਂ ਕੁ ਦਿਨਾਂ ਦੇ ਵਿੱਚ ਆਪਾਂ ਉਮੀਦ ਕਰਦੇ ਹਾਂ ਵੀ ਪੂਰੀ ਬਣ ਕੇ ਤਿਆਰ ਹੋਊਗੀ ਥੱਲਿਓਂ, ਤੇ ਥਣ ਥੁਣ ਬੜਾ ਸੋਹਣਾ ਹੱਥੀ ਚੁਬਾਈ ਦਾ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਸੋ ਪੱਚੀ ਲੀਟਰ ਦੀ ਮਿਲਕ ਕਪੈਸਿਟੀ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵੱਡੀ ਵੈੜ ਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਖੂਬਸੂਰਤ ਆ ਜਿੰਨੇ ਵੀ ਆ।
ਹਾਂਜੀ, ਬਾਕੀ ਠੰਡੀ ਠੁੰਡੀ ਸੀਲ ਸਲੱਗ ਬਹੁਤ ਜ਼ਿਆਦੀ ਆ।
ਹਾਂ, ਸੋ ਢਾਂਚਾ ਢੂੰਚਾ ਬਹੁਤ ਸੋਹਣਾ, ਚੌੜਾ ਪਿੱਠ ਪੁੜਾ ਵੈੜ ਦਾ, ਠੀਕ ਆ।
ਹਾਂਜੀ,
ਆਹ ਦੇਖੋ, ਤੇ ਇਹਦੀ ਵੀਰ ਡਿਮਾਂਡ ਆਪਾਂ ਕੀ ਕਰਾਂਗੇ, ਲੈਣ ਦੇਣ ਕੀ ਰਹੂਗਾ?
ਡਿਮਾਂਡ ਭਾਜੀ ਆਪਾਂ ਪਹਿਲੀ ਵਾਰੀ ਚੈਨਲ ਤੁਹਾਡੇ ਤੇ ਵੀਡੀਓ ਪਾਈ ਆ, ਆਪਾਂ ਰੇਟ ਸਹੀ ਸਹੀ ਕਰਨਾ ਬਿਲਕੁਲ ਹੀ, ਕਿਉਂਕਿ ਆਪਾਂ ਨੂੰ ਅਗਲੇ ਨੂੰ ਇਹ ਵੀ ਹੋਵੇ ਵੀ ਹਾਂ ਵੀਡੀਓ ਵੇਖੀ ਆ ਉਹਨਾਂ ਦੀ।
ਹਾਂਜੀ ਹਾਂਜੀ ਜੀ, ਹਾਂਜੀ
ਰੇਟ ਤੇ ਵੱਛੀ ਸਮਾ ਕੇ ਭਾਵੇਂ ਜਿੰਨੇ ਦੀ ਨੱਬੇ ਦੀ ਪਚਾਸੀ ਦੀ ਝੋਟੀ ਵੇਚਦੀ ਹੈ ਵੱਛੀ, ਇਸ ਟਾਈਮ ਆਪਾਂ ਵੱਛੀ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਹਾਂਜੀ, ਪਝੱਤਰ ਹਜ਼ਾਰ ਦੀ, ਠੀਕ ਹੈ ਜੀ,
ਹਾਂਜੀ, ਬਾਕੀ ਸਾਂਭ ਲੂਗਾ ਜਿਹੜਾ ਵੀਰ ਦਸ ਦਿਨ ਇਹਦੀ ਸੇਵਾ ਕਰ ਲੂਗਾ, ਵੱਛੀ ਵਿਕੂਗੀ ਪਚਾਸੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਜ ਪਚੱਤਰ ਹਜ਼ਾਰ ਦੀ, ਅੱਜ ਪਝੱਤਰ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਖੂਬਸੂਰਤ ਆ, ਬਾਕੀ ਫੇਸ ਕੁਆਲਿਟੀ ਆ, ਨਸਲ ਬਰੀਡ ਪੂਰੀ ਆ, ਠੀਕ ਹੈ ਜੀ। ਸੋ ਹੈ ਰਾਜੀ ਆ ਪੂਰੀ, ਵਜਨ ਵਜਨ ਫੁੱਲ ਬਟਾ ਫੁੱਲ ਆ। ਸੋ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ, ਇੱਕ ਇੱਕ ਐਸਟੀਮੇਟ ਨਾਲ ਤੁਸੀਂ ਆਇਓ ਵੀ ਵਧੀਆ ਵੱਛੀ, ਚੰਗੀ ਨਿੱਕਰ। ਤੇ ਅੱਛਾ, ਸੈਕਿੰਡ ਨੰਬਰ ਤੇ ਜਿਹੜੀ ਵੀਰ ਆਪਣੇ ਕੋਲ ਇਹ ਵੈੜ ਖੜੀ ਆ।
ਇਹ ਭਾਜੀ ਪਹਿਲਾ ਸੂਆ ਹੈ।
ਅੱਛਾ ਜੀ, ਤੇ ਮੂੰਹੋਂ ਦੰਦੀ ਕਿਵੇਂ ਹੋਊਗੀ?
ਹਾਂਜੀ, ਮੂੰਹ ਦੰਦੀ ਅਜੇ ਛਿੱਗੀ ਆ।
ਛਿੱਗੀ ਆ ਜੀ।
ਹਾਂਜੀ, ਜਵਾਨ ਨਹੀਂ ਹੋਈ ਅਜੇ।
ਲਓ ਦੋਸਤੋ, ਮੂੰਹੋਂ ਦੰਦੀ ਛਿੱਗੀ, ਠੀਕ ਆ ਜੀ, ਜਵਾਨ ਨਹੀਂ ਹੋਈਗੀ, ਮੂੰਹੋਂ ਦੰਦੀ ਛਿੱਗੀ ਆ, ਫਸਟ ਲੈਕਟੇਸ਼ਨ ਦੇ ਵਿੱਚ ਇਹ ਸੂਣ ਜਾ ਰਹੀ ਆ,
ਬਾਕੀ ਥਣ ਥੁਣ ਬਹੁਤ ਜ਼ਿਆਦਾ ਵਧੀਆ ਹੈ, ਪਹਿਲੇ ਸੂਏ ਹੀ ਵੱਛੀ ਨੇ ਰਿਕਾਰਡ ਤੋੜੂਗੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕਰੋ ਚੈੱਕ, ਲੰਬੀ ਲੰਬੀ ਵੀ ਸੋਹਣੀ ਆ, ਬਾਕੀ ਨਵੀਂ ਆ, ਲਵੀ ਵੱਛੀ ਆ, ਠੀਕ ਆ ਜੀ। ਲੇਵਟੀ ਬਹੁਤ ਸੋਹਣੀ ਆ ਤੇ ਮੁੱਠੀ ਵਾਲਾ ਥਣ ਤਕਰੀਬਨ ਤੁਸੀਂ ਵੇਖੋ ਨਖੇੜ ਆਪਸੀ ਥਣਾਂ ਦਾ, ਬਿਲਕੁਲ ਰੈੱਡ ਗੁਲਾਬੀ ਜਿਹੜੇ ਦੋਸਤੋ ਥਣ ਵੱਛੀ ਤੇ, ਠੀਕ ਆ।
ਮੋੜ ਲਾ ਮੋੜ ਲਾ ਹੌਲੀ ਹੌਲੀ।
ਅਡਰ ਬਿਲਕੁਲ ਕੰਪੈਕਟ ਜਿਹਾ, ਸੋ ਫਸਟ ਟਾਈਮਰ ਆ। ਤੇ ਇਹਨੂੰ ਦਿਨ ਵੀਰ ਵੈਸੇ ਆਪਾਂ ਘੱਟੋ ਘੱਟ ਕਿੰਨੇ ਕੁ ਵੇਖ ਸਕਦੇ ਆ ਵੀ?
ਤਕਰੀਬਨ ਇਹਦੇ ਤੇ ਦਿਨ ਤੇ ਹੋਏ ਆ ਪੂਰੇ ਹੀ, ਇੱਕ ਦੋ ਚਾਰ ਦਿਨ ਉੱਤੇ ਲੈ ਜੂਗੀ ਉਹ ਗੱਲ ਵੱਖਰੀ ਆ, ਦਿਨ ਤੇ ਪੂਰੇ ਹੋਏ ਆ ਤਕਰੀਬਨ ਹੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਫਿਕਸ ਅਡਰ ਦੇ ਵਿੱਚ ਆ, ਬਿਲਕੁਲ ਤੁਸੀਂ ਵੇਖਿਆ ਵੀ ਬਿਲਕੁਲ ਕਸਮੇ ਲੇਵੇ ਦੇ ਵਿੱਚ ਆ, ਤੇ ਤਿਆਰੀ ਆਲਮੋਸਟ ਕੰਪਲੀਟਡ ਆ, ਠੀਕ ਆ ਜੀ। ਤੇ ਸੂਪ ਹੋਊਗੀ।
ਹਾਂਜੀ, ਠੰਡੀ ਠੰਡੀ ਬਹੁਤ ਜ਼ਿਆਦੀ ਵੱਛੀ, ਬਾਕੀ ਥਣ ਬਹੁਤ ਜ਼ਿਆਦਾ ਵਧੀਆ ਲੱਗਾ ਵੱਛੀ ਨੂੰ।
ਬਾਕੀ ਗਰਮੀ ਵਾਲੀ ਨਹੀਂ, ਕ੍ਰੋਸ ਚ ਆਉਂਦੀ ਆ ਵੱਛੀ।
ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ।
ਲਓ ਦੋਸਤੋ, ਵੱਛੀ ਚੰਗੀ ਆ। ਬਾਕੀ ਫੇਸ ਫੂਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੇੜਿਓਂ ਦਿਖਾਉਣੇ ਆ। ਛੋਟਾ ਜਿਹਾ ਫੇਸ ਆ ਦੇਖੋ, ਠੀਕ ਆ। ਕੰਨ ਕੁੰਨ ਬਿਲਕੁਲ ਛੋਟੇ ਆ ਤੇ ਬਿਲਕੁਲ ਆਪਾਂ ਕਹਿ ਲਈਏ ਵੀ ਬਲੈਕ ਡਾਇਮੰਡ, ਠੀਕ ਆ। ਹਵਾਨੇ ਲੇਵੇ ਤੇ ਕੁਝ ਕੁ ਸਪੋਰਟ ਹੈਗਾ, ਬਾਕੀ ਓਵਰਆਲ ਸਾਰੀ ਬਲੈਕ। ਤੇ ਅੱਛਾ ਵੀਰ, ਇਹਦੀ ਮੰਗ ਕੀ ਕਰਦੇ ਪਏ ਆ, ਕਿੱਥੋਂ ਕੁ ਤੱਕ ਦੇ ਦੇਣੀ?
ਰੇਟ ਸੰਧੂ ਸਾਹਿਬ ਭਾਜੀ ਰੇਟ ਤੇ ਇਹਦਾ ਪਝੱਤਰ ਹਜ਼ਾਰ ਹੀ ਕਰਦੇ ਆ, ਪਰ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ, ਹਾਂ ਨਾ ਹੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਹੱਤਰ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਬਹੱਤਰ ਹਜ਼ਾਰ ਦੀ ਜਿਹੜੀ ਆ ਇਹ ਵੱਛੀ ਤੁਹਾਨੂੰ ਮਿਲ ਜੂਗੀ। ਸੋ ਕਾਫੀ ਸੋਹਣੀ ਵੱਛੀ ਆ, ਥਣ ਲੇਵੇ ਦੀ ਬੜੀ ਸਾਫ ਸੁਥਰੀ ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ। ਆਪਾਂ ਗੱਲ ਕਰ ਲੈਂਦੇ ਨੇ ਹਮੇਸ਼ਾ ਵੀ ਰੁਕ ਰੁਕ ਦਾ ਥਣ ਆ, ਹੱਥੀ ਚਵਾਈ ਦਾ ਥਣ ਤੇ ਉਹ ਕੰਪੈਕਟ ਅਡਰ ਦੇ ਵਿੱਚ ਬਹੁਤ ਖੂਬਸੂਰਤ ਕੁਆਲਿਟੀ। ਇੱਕ ਅੱਗੇ ਤੀਸਰੇ ਨੰਬਰ ਤੇ ਵੀਰ ਜਿਹੜੀ ਆਪਣੇ ਕੋਲ, ਇਹ ਅੱਜ ਹੀ ਸੂਈ ਆ।
ਇਹ ਅੱਜ ਸੂਈ ਆ, ਇਹਨੂੰ ਹੋ ਚੱਲੇ ਆ ਦੋ ਕੁ ਘੰਟੇ ਹੋਏ ਆ ਸੂਈ ਨੂੰ, ਉਹ ਇਹਦੀ ਜੇਰ ਪਈ ਆ।
ਅੱਛਾ, ਠੀਕ ਹੈ ਜੀ।
ਬਾਕੀ ਬੱਚੇ ਵੱਛਾ ਦਿੱਤਾ ਇਹਨੇ।
ਮਗਰ ਬੱਚਾ ਤੇ ਆਪ ਸੂਏ ਕਿਵੇਂ ਦੂਜੇ?
ਫੜ ਸਿਰ। ਇਹ ਦੂਜੇ ਸੂਏ ਸੂਈ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਅੱਜ ਹੀ ਸੂਈ ਹੈ, ਜੇਰ ਜੂਰ ਪ੍ਰੋਪਰ ਪਾ ਕੇ ਬਿਲਕੁਲ ਸਾਫ਼ ਹੋ ਗਈ ਆ।
ਇਹ ਵੱਛੀ ਦਾ ਵੱਛੀ ਦਾ ਬਹੁਤ ਰਿਕਾਰਡ ਆਇਆ ਭਾਜੀ ਪਿੱਛੋਂ ਇਹ।
ਅੱਛਾ ਜੀ, ਕਿਵੇਂ ਦੱਸਿਆ ਜੀ?
ਜਿੰਨਾ ਤੋਂ ਆਈ ਉਹ ਕਹਿੰਦੇ ਵੀ ਆਪਾਂ ਬਾਈ ਲੀਟਰ ਇਹਦੇ ਥੱਲੇ ਚੋਇਆ ਵੱਛੀ ਥੱਲੇ।
ਬਾਈ ਲੀਟਰ।
ਹਾਂਜੀ।
ਲਓ ਵੀ ਦੋਸਤੋ, ਫਸਟ ਟਾਈਮਰ, ਫਸਟ ਟਾਈਮਰ ਦਾ।
ਬਾਕੀ ਅਜੇ ਤੇ ਬੋਲੇ ਚ ਆ, ਜੇ ਆਪਣੇ ਤੋਂ ਖੜ ਜੂਗੀ ਤੇ ਆਪਾਂ ਚਵਾ ਵੀ ਦਵਾਂਗੇ।
ਹੂੰ ਠੀਕ ਹੈ ਜੀ। ਸੋ ਵੀਹ ਲੀਟਰ ਕ੍ਰਾਸ ਦੋਸਤੋ ਇਹਦੀ ਤਸੱਲੀ ਆਈ ਆ, ਵੀਹ ਲੀਟਰ ਪਲੱਸ ਮਿਲਕਿੰਗ ਦੀ ਫਸਟ ਟਾਈਮਰ ਦੀ। ਹੁਣ ਦੂਜਾ ਸੂਆ ਸੂਈ ਆ ਤੇ ਜਸਟ ਅੱਜ ਹੀ ਸੂਈ ਆ, ਠੀਕ ਆ ਜੀ। ਅੱਜ ਕੋਈ ਦੋ ਤਿੰਨ ਚਾਰ ਘੰਟੇ ਦਾ ਸਮਾਂ ਕੋਈ ਮੰਨ ਸਕਦਾ ਵੀਰ। ਅੱਜ ਇਕੱਤੀ ਮਈ ਨੂੰ ਸੂਈ ਆ ਤੇ ਇਕੱਤੀ ਮਈ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਬਾਕੀ ਥਣ ਥੂਣ ਇੱਕ ਵਾਰੀ ਤੁਹਾਨੂੰ ਜਿਹੜਾ ਦੱਸਣ ਯੋਗ ਆ ਉਹ ਤੁਹਾਨੂੰ ਆਪਾਂ ਦੱਸ ਦਿੰਦੇ ਵੀ ਪੂਰਾ ਹੱਥੀ ਚਵਾਈ ਦਾ ਥਣ, ਮੁੱਠੀ ਥਣ ਆ, ਠੀਕ ਆ ਜੀ। ਬੌਲੇ ਤੇ ਚੱਲ ਰਹੀ ਆ। ਆਹ ਲਓ, ਠੀਕ ਆ। ਸੋ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ ਦੋਸਤੋ ਵੀ ਆਪਾਂ ਤੁਹਾਨੂੰ ਦਿਖਾ ਦਈਏ।
ਪ੍ਰੋਪਰ ਜੇਰ ਪਾਤੀ ਭਾਜੀ।
ਦੇਖੋ, ਠੀਕ ਹੈ ਜੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ। ਆ ਲਓ। ਅੱਛਾ, ਤੇ ਥੋੜੀ ਬਾਤੀ ਚਵਾਈ ਚਵਾਈ ਕਰ ਲਈ ਸੀ?
ਬਾਕੀ ਵੈ ਹਾਂਜੀ ਚਵਾਈ ਕੀਤੀ ਆ, ਥੋੜਾ ਜਿਹਾ ਇਹਨੂੰ ਚੰਗਾਇਆ ਸੀ, ਕਿਲੋ ਕੀ ਬੋਲਾ ਚੋਇਆ ਸੀ। ਮੈਂ ਕਿਹਾ ਚੱਲ ਸ਼ਾਮਾਂ ਨੂੰ ਚੰਗਾਵਾਂਗੇ, ਚੰਗੀ ਤਰ੍ਹਾਂ ਚੋਵਾਂਗੇ। ਬਾਕੀ ਚਵਾਈ ਚੋਈ ਪੂਰੀ ਫੰਨੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਅਬ ਦੋਸਤੋ ਚੋਣ ਚਾਣ ਜਿਹੜੀ ਫਸਟ ਕਲਾਸ ਨਿਕਲੀ ਆ, ਵੀਰ ਦੇ ਕਹਿਣ ਦਾ ਮਤਲਬ ਆ।
ਬਾਕੀ ਜਿਹੜੇ ਵੀ ਵੀਰ ਨਾਲ ਆਉਣਾ ਵਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਇੱਥੇ ਕਿਹੜੀ ਮੰਡੀ ਆ, ਤੁਸੀਂ ਪੈਸੇ ਦੇਣੇ ਆ ਤੇ ਆਪਾਂ ਤਸੱਲੀ ਕਰਾ ਕੇ ਪਸ਼ੂ ਦੇਣਾ।
ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ।
ਤੇ ਅੱਛਾ ਵੀਰ, ਇਹ ਸੂਈ ਵੈੜ ਇਹ ਆਪਾਂ ਅੱਜ ਕਿੰਨੇ ਦੀ ਦੇ ਦਾਂਗੇ ਆਪਣੇ ਘਰੋਂ ਇੱਥੋਂ?
ਇਹ ਅੱਜ ਬਹੱਤਰ ਹਜ਼ਾਰ ਦੀ ਦੇ ਦਾਂਗੇ ਵੱਛੀ ਵੇਚਾਂਗੇ, ਭਾਵੇਂ ਪਚਾਸੀ ਦੀ ਭਾਵੇਂ ਪਝੱਤਰ ਦੀ, ਅੱਜ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਜੀ, ਠੀਕ ਆ, ਆ ਸਹੀ ਆ।
ਉਹ ਵੀ ਆਪਾਂ ਵੀਡੀਓ ਪਾਉਣ ਦਾ ਕਰਕੇ, ਨਹੀਂ ਤੇ ਮੈਂ ਲੋਕਲ ਵੱਛੀ ਦਾ ਮੁੱਲ ਹੀ ਭਾਵੇਂ ਪਝੱਤਰ ਹਜ਼ਾਰ ਕਰਦਾ।
ਲਓ ਦੋਸਤੋ, ਨਾਲ ਦੀ ਨਾਲ ਇੱਕ ਪਹਿਲੀ ਵੀਡੀਓ ਆ।
ਬਾਕੀ ਤੁਹਾਡੇ ਨਾਲ ਪਿਆਰ ਆ, ਪ੍ਰੇਮ ਪਿਆਰ ਆ, ਇਹਦਾ ਵੀ ਅੱਜ ਬਹੱਤਰ ਹਜ਼ਾਰ ਰੁਪਈਆ।
ਸੋ ਪਹਿਲੀ ਵੀਡੀਓ ਆ ਤੇ ਬਿਲਕੁਲ ਮਾਨਤਾਨ ਜਿੰਨਾ ਵੀ ਹੋਊਗਾ ਖੁੱਲਾ ਡੁੱਲਾ ਵੀਰ ਕਰ ਦੂਗਾ। ਸੋ ਛੋੜ ਛੱਪੇ ਖੁੱਲੇ ਡੁੱਲੇ ਕਰ ਦੂਗਾ, ਠੀਕ ਹੈ ਜੀ। ਸੋ ਵੀਡੀਓ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਨੂੰ ਦਿਖਾਵਾਂਗੇ ਬਿਲਕੁਲ ਇਸ ਘਰੋਂ।
ਹਾਂਜੀ।
ਫਿਲਹਾਲ ਜਿਹੜੀ ਆਪਣੀ ਪਹਿਲੀ ਵੀਡੀਓ ਆ ਤੇ ਛੋੜ ਛੱਪੇ ਜਿੰਨੇ ਵੀ ਹੋਣਗੇ ਕਿਸੇ ਵੀਰ ਦਾ ਪਿਆਰ ਮੁਹੱਬਤ ਨਾਲ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ। ਸੋ ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਬਿਲਕੁਲ ਗਿੱਲੇ ਨੜੂ ਤੇ ਬੱਚਾ। ਆ ਲਓ,
ਇੱਧਰ ਦੇਖੋ ਭਾਜੀ।
ਆਹ ਦੇਖੋ ਜੀ, ਸੋ ਵਿਰਲਾਂ ਵੇਖੋ, ਵੰਡਾਂ ਵੇਖੋ ਆਪਸੀ ਥਣਾਂ ਦੀਆਂ ਬਹੁਤ ਸੋਹਣੀਆਂ, ਠੀਕ ਹੈ ਜੀ। ਸੋ ਲੰਬਾ ਥਣ ਆ, ਬਿਲਕੁਲ ਹੱਥੀ ਚਵਾਈ।
ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਜੀ ਜਿਹੜੀ ਅੱਗੇ ਨੈਕਸਟ ਆਪਣੇ ਕੋਲ ਆਹ ਬੈੜ ਖੜੀ ਹੈ।
ਹਾਂਜੀ, ਇਹ ਭਾਜੀ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਆਪਣੇ ਘਰੇ ਵੈੜ ਸੂਈ ਆ ਇਹ ਵੀ।
ਲਓ ਜੀ, ਲਓ ਦੋਸਤੋ, ਚਾਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਇਹ ਵੈੜ ਬੋਲੇ ਚੋਂ ਨਿਕਲਦੀ ਆ।
ਇਹ ਅੱਛਾ ਜੀ,
ਇਸ ਟਾਈਮ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ ਸਟਾਰਟਿੰਗ ਬੋਲਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਸੂਆ ਭਾਜੀ ਉਹ ਕਹਿੰਦੇ ਆ ਵੀ ਦੂਜਾ ਵਾ, ਤੀਜੇ ਵੀ ਹੋ ਸਕਦੀ ਆ।
ਇਹ ਸੂਏ ਕਿੰਨੇ ਆ ਜੀ? ਹਾਂਜੀ, ਮਗਰ ਦੇ ਬੱਚੇ ਬੱਚੀ ਹੈ ਨਾ।
ਵੱਛੀ ਦਿੱਤੀ ਇਹਨੇ ਕ੍ਰੋਸ ਦੀ, ਬਹੁਤ ਵਧੀਆ ਡੱਬੇ ਰੰਗ ਦੀ।
ਲਓ ਜੀ, ਸੂਆ ਦੋਸਤੋ ਚਾਹੇ ਦੂਜਾ ਚਾਹੇ ਤੀਜਾ, ਆਪਦੀ ਸਮਝੋ ਤੁਸੀਂ ਵੇਖ ਲਿਓ।
ਬਾਕੀ ਸੂਹ ਚ ਆਈ ਆ ਥੋੜੀ ਜਿਹੀ ਤਾਂ ਲੇਸੀ ਲੱਗਦੀ ਆ।
ਠੀਕ, ਬੌਲਾ ਕਿੰਨਾ ਦੱਸਿਆ?
ਬੋਲਾ ਚੌਦਾਂ ਪੰਦਰਾਂ ਲੀਟਰ ਸਟਾਰਟਿੰਗ ਹੋਊਗਾ।
ਠੀਕ ਹੈ ਜੀ,
ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਇਆ ਜਿੱਥੋਂ ਵੈੜ ਆਈ ਆ।
ਠੀਕ ਹੈ ਜੀ,
ਬਾਕੀ ਇਸ ਟਾਈਮ ਚੌਦਾਂ ਪੰਦਰਾਂ ਆਪਾਂ ਇੰਨਾ ਚਵਾਵਾਂਗੇ, ਜੇ ਆਪਣੇ ਤੋਂ ਦੋ ਚਾਰ ਦਿਨ ਰਹਿ ਜੂਗੀ ਤੇ ਆਪਾਂ ਵੱਧ ਕਰਕੇ ਵੀ ਚਵਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਚੌਦਾਂ ਪੰਦਰਾਂ ਲੀਟਰ ਬੌਲੇ ਤੇ ਆ, ਅੱਜ ਚੌਂਕ ਦਿਨਾਂ ਦੀ ਸੂਈ ਆ, ਵੱਛੀ ਮਗਰ, ਤੇ ਦੁੱਧ ਚਵਾ ਦੂਗੀ ਵੀਰਾਂ ਦਾ ਵੀ ਸੋਹਣਾ, ਠੀਕ ਆ। ਹੁਣ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ।
ਆਪਾਂ ਚੌਦਾਂ ਪੰਦਰਾਂ ਲੀਟਰ ਦੁੱਧ ਚਵਾ, ਚੌਦਾਂ ਲੀਟਰ ਦੁੱਧ ਆਪਾਂ ਚਵਾ ਦਾਂਗੇ ਵੈੜ ਥੱਲੇ ਦੋ ਡੰਗ ਚੋਲੇ ਕੋਈ ਕੋਈ ਵੀ ਵੀਰ।
ਠੀਕ ਹੈ ਜੀ, ਠੀਕ ਹੈ। ਲਓ ਜੀ,
ਸ਼ੇਰੇ ਆ ਵੈੜ ਧਿਆਨ ਨਾਲ ਖੋਲਣੀ ਚੰਗਾ ਭਾਜੀ ਉਹਨਾਂ ਦੇ ਲੀੜਿਆਂ ਦੇ ਨਾਲ
ਲਓ ਵੀ ਭਰਾਵੋ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਸੋ ਸੂਈ ਸਵਾਈ ਬਹੁਤ ਵੀਰ ਵੈੜਾਂ ਭਾਲਦੇ ਆ, ਕਿਉਂਕਿ ਜਿਹੜਾ ਕੋਈ ਵੀਰ ਅੱਗੇ ਕਾਰੀ ਵਿਹਾਰੀ ਅੱਗੇ ਗਾਂ ਸੇਲ ਕਰਨ ਵਾਸਤੇ ਲੈਣੀ ਆ, ਉਹ ਤਾਂ ਗੱਭਣ ਦਾ ਵੀ ਚੱਲ ਜਾਂਦਾ।
ਡਰਦੀ ਆ।
ਬਾਕੀ ਜਿਹੜੇ ਵੀਰ ਨੇ ਘਰੇ ਰੱਖਣੀ ਆ, ਉਹ ਹਰ ਇੱਕ ਵੀਰ ਨੂੰ ਹੁੰਦਾ ਵੀ ਆਪਾਂ ਪਸ਼ੂ ਸੋਇਆ ਸਵਾਇਆ ਲਈਏ।
ਵੱਛੀ ਬਹੁਤ ਸੋਹਣੀ ਦਿੱਤੀ ਇਹਨੇ।
ਵੱਛੀ ਬਹੁਤ ਸੋਹਣੀ ਹੈ, ਮਗਰ ਨਸਲ ਬਰੀਡ ਦੇ ਵਿੱਚ ਐਚ ਐਫ ਆ ਦੇਖੋ ਜੀ, ਠੀਕ ਆ। ਸੋ ਡੱਬੀ ਵੱਛੀ ਆ। ਅੱਛਾ ਵੀਰ, ਇਹ ਅੱਜ ਆਪਾਂ ਕਿੰਨੇ ਦੀ ਦੇ ਦਈਏ ਫਿਰ?
ਇਹ ਭਾਜੀ ਉਦਾਂ ਪੈਂਹਠ ਹਜ਼ਾਰ ਦੀ, ਤੁਹਾਡੇ ਵਾਸਤੇ ਬਾਹਠ ਹਜ਼ਾਰ ਰੁਪਏ ਦੀ ਅੱਜ।
ਆਹ ਬਾਹਠ ਹਜ਼ਾਰ ਦੀ।
ਅੱਜ
ਬਹੁਤੇ ਵੀਰਾਂ ਨੇ ਕਹਿਣਾ ਵੀਰ ਰਾਜ ਤੂੰ ਕਿਹੜੀ ਲੈਣੀ ਆ, ਹੈ?
ਨਹੀਂ ਉਹ ਤੇ ਨਹੀਂ ਕੋਈ ਗੱਲ, ਬਾਕੀ ਆਪਾਂ ਮਾਣ ਕਰਾਂਗੇ, ਉਹ ਵੀ ਤੁਹਾਡੇ ਨਾਲ ਪ੍ਰੇਮ ਪਿਆਰ ਆ। ਮੈਂ ਤੁਹਾਡੀਆਂ ਵੀਡੀਓ ਬਹੁਤ ਚਿਰ ਦੀਆਂ ਵੇਖਣਾ, ਜਦੋਂ ਦਾ ਤੁਹਾਡਾ ਚੈਨਲ ਬਣਿਆ ਵਾ।
ਹਾਂਜੀ ਹਾਂਜੀ, ਹਾਂ
ਬਸ ਇਹੋ ਗੱਲ ਵੀ ਆਪਣੇ ਤੋਂ ਥੋੜਾ ਜਿਹਾ ਟਾਈਮ ਘੱਟ ਹੁੰਦਾ ਕਰਕੇ ਆਪਾਂ ਵੀਡੀਓ ਪਾਉਂਦੇ ਨਹੀਂ ਆ।
ਬਿਲਕੁਲ ਬਿਲਕੁਲ। ਮਾਲ ਤੁਸੀਂ ਦੱਸਿਆ ਵੀ ਹਾਂਜੀ ਵੀ ਆਊਟ ਆਫ ਸਟੇਟ ਵੀ ਪੈਂਦਾ ਮਾਲ, ਆਨਲਾਈਨ ਡਿਲੀਵਰੀ ਵੀ ਜਾਂਦੀ ਹੈ।
ਆਪਣਾ ਬਾਬੇ ਦੀ ਕਿਰਪਾ ਨਾਲ ਮਾਲ ਆਪਣਾ ਬਹੁਤ ਦੂਰ ਦੂਰ ਤੱਕ ਪਹੁੰਚਾਈਦਾ। ਹਾਂਜੀ, ਮਾਲ ਪੈਂਦਾ। ਹਾਂਜੀ, ਉਹ ਤੇ ਮੈਨੂੰ ਤੁਹਾਡਾ ਚੈਨਲ ਵਧੀਆ ਲੱਗਦਾ, ਮੈਂ ਵੀਡੀਓ ਵੇਖਦਾ ਰਹਿਣਾ।
ਬਿਲਕੁਲ ਬਿਲਕੁਲ,
ਮੈਂ ਕਿਹਾ ਚੱਲ ਅੱਜ ਭਾਜੀ ਭਾਜੀ ਉਹਨਾਂ ਦੇ ਚੈਨਲ ਤੇ ਵੀਡੀਓ ਪਾ ਕੇ ਵੇਖਦੇ ਹਾਂ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ, ਬਾਕੀ ਮਾਲ ਵਿਕੇ ਜਾਂ ਨਾ ਵਿਕੇ ਉਹ ਤੇ ਕਿਸਮਤ ਆ।
ਚਲੋ ਉਹ ਤਾਂ ਆਪਣਾ ਰਾਬਤਾ ਬੜੀ ਵਾਰ ਹੋਇਆ, ਚਲੋ ਮਾਲ ਵਿਕ ਜਾਂਦਾ, ਸੇਲ ਹੋ ਜਾਂਦਾ। ਬਸ ਜੀ ਬਸ,
ਬਾਕੀ ਆਪਾਂ ਪਾਉਣਾ ਸੀ, ਆਪਣੇ ਸ਼ੌਂਕ ਜਾਂ ਮਨ ਦਾ ਰੀਝ ਲਾਉਣੀ ਸੀ, ਆਪਾਂ ਲਾਤੀ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਕੱਲੀ ਰੀਝ ਲੱਥਣ ਵਾਲੀ ਗੱਲ ਨਹੀਂ, ਪਸ਼ੂ ਵੀ ਬੜੇ ਚੰਗੇ ਆ, ਪਸ਼ੂ ਵੀ ਖਰੀਦਣ ਵਾਲੇ ਆ, ਠੀਕ ਹੈ ਜੀ।
ਉਸ ਦਿਨ ਵੀ ਆਪਾਂ ਵੀਡੀਓ ਪਾਉਣੀ ਸੀ, ਉਸ ਦਿਨ ਆਪਣਾ ਮਾਲ ਸ਼ਾਮਾਂ ਨੂੰ ਵੇਚ ਗਿਆ, ਫਿਰ ਆਪਾਂ ਪਾਈ ਨਹੀਂ।
ਸਹੀ ਹੈ, ਸਹੀ ਹੈ। ਤੇ ਇੱਕ ਦੋਸਤੋ, ਇੱਕ ਲਾਸਟ ਵਿੱਚ ਜੇਕਰ ਵਹਿੜਾਂ ਦੀ ਗੱਲ ਕਰ ਲਈਏ ਤੇ ਲਾਸਟ ਵਿੱਚ ਇੱਕ ਵਹਿੜ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਇਹਨੂੰ ਬੰਦ ਇੱਥੋਂ ਆ ਕੇ ਦਿਖਾ ਦਿਓ ਮਾੜਾ ਜਿਹਾ, ਤੁਹਾਡੇ ਨਾ ਕੱਪੜਿਆਂ ਤੇ ਪੂਛ ਨਾ ਮਾਰੇ। ਇਹਨੇ ਵੱਛੀ ਦਿੱਤੀ ਆ ਡੱਬੇ ਰੰਗ ਦੀ, ਤਾਜੀ ਸੂਈ ਆ।
ਅੱਛਾ ਅੱਛਾ ਅੱਛਾ, ਹੁਣੇ ਤਾਜੀ ਸੂਈ ਆ।
ਹਾਂਜੀ, ਇਹਨੇ ਜੇਰ ਪਾਉਣੀ ਆ।
ਲਓ ਵੀ ਦੋਸਤੋ, ਕੋਈ ਗੱਲ ਨਹੀਂ। ਲਓ ਦੋਸਤੋ, ਇਹ ਜਸਟ ਹੁਣੇ ਸੂਈ ਆ, ਕੁਝ ਕੁ ਟਾਈਮ ਪਹਿਲਾਂ ਲੜ ਲੁੜ ਨਾਲ ਲਮਕ ਰਿਆ, ਤੇ ਕੋਈ ਗੱਲ ਨਹੀਂ। ਬੱਚਾ ਜਿਹੜਾ ਵੱਛੀ ਆ ਮਗਰ ਫੀਮੇਲ ਕਾਫ, ਤੇ ਇਹ ਸੂਆ ਕਿੰਨਵਾਂ ਹੋਊਗੀ?
ਇਹ ਸੂਆ ਭਾਜੀ ਦੂਜਾ ਹੀ ਆ।
ਦੂਸਰਾ ਸੂਆ।
ਹਾਂਜੀ, ਇਹ ਤੇ ਸੂਸ ਆ ਜੇ ਚਾਹੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਥਣ ਗੁੱਲ ਬਹੁਤ ਜ਼ਿਆਦਾ ਘੈਂਟ ਲੱਗਾ ਇਹਨੂੰ। ਹੌਲੀ ਸ਼ੇਰੇ ਬੱਚੀ ਦਾ ਕਰਦੀ ਆ।
ਆਹ ਲਓ ਜੀ। ਸੋ ਬਿਲਕੁਲ ਜਸਟ ਦੋਸਤੋ ਥੋੜਾ ਕੁ ਟਾਈਮ ਪਹਿਲਾਂ ਸੂਈ ਆ, ਮਗਰ ਵੱਛੀ ਆ, ਤੇ ਦੂਜਾ ਸੂਆ, ਠੀਕ ਆ। ਸੋ ਕੱਦ ਪੂਰਾ ਉੱਚਾ ਵੈਸੇ ਸੂਸਵਾ ਦੇ ਵਿੱਚ ਆ, ਨਾਰਮਲੀ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਹੁੰਦੀ ਹੈ, ਠੀਕ ਆ। ਜਿੱਡਾ ਮਰਜ਼ੀ ਪਸ਼ੂ ਰਾਜੀ ਹੋਵੇ, ਵਜਨ ਵਾਲਾ ਹੋਵੇ, ਇੱਕ ਵਾਰੀ ਸੂਸਵਾ ਦੇ ਵਿੱਚ ਆ ਜਾ, ਪਸ਼ੂ ਥੋੜਾ ਜਿਹਾ ਲੱਪਾ ਜਿਹਾ ਲਾਉਂਦਾ, ਠੀਕ ਆ।
ਹੌਲੀ ਹੌਲੀ ਵੱਛੀ ਦਾ ਬਹੁਤ ਕਰਦੀ ਆ,
ਸੋ ਮਗਰ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ। ਆ ਲਓ, ਅੱਧਾ ਕੁ ਘੰਟਾ ਹੋਇਆ ਜੀ, ਠੀਕ ਹੈ ਜੀ। ਸੋ ਅੱਧਾ ਕੁ ਘੰਟਾ ਹੀ ਹੋਇਆ ਦੋਸਤੋ ਜੇ ਸੂਈ ਨੂੰ, ਤੇ ਕੱਦ ਕੁੱਦ ਬਹੁਤ ਸੋਹਣਾ ਹੈ ਵੈੜ ਦਾ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਆਪਾਂ ਨੇੜੇ ਤੋਂ ਥਣ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਲਓ ਜੀ, ਆ ਲਓ, ਠੀਕ ਹੈ।
ਉਹ ਵੱਛੀ ਦਾ ਕਰਦੀ ਆ ਵੀ ਪਤਾ ਨਹੀਂ ਕਿੱਧਰ ਨੂੰ ਲੈ ਚੱਲੇ ਖੋਲ ਕੇ।
ਬਿਲਕੁਲ ਜੀ ਬਿਲਕੁਲ। ਸੋ ਜੇਰ ਜੂਰ ਦੋਸਤੋ ਪਾ ਦੂਗੀ, ਤਕਰੀਬਨ ਹਜੇ ਅੱਧਾ ਕੁ ਘੰਟਾ ਹੋਇਆ ਤੇ ਸਾਫ਼ ਹੋ ਜਾਊਗੀ ਬਿਲਕੁਲ।
ਹਾਂਜੀ, ਉਹ ਤੇ ਬਾਕੀ ਤਕਰੀਬਨ ਆਪਾਂ ਜੇਰ ਦੀ ਆਪਣੇ ਤੋਂ ਕੋਈ ਵੀ ਪਸ਼ੂ ਸੂੰਦਾ ਨਾ, ਆਪਾਂ ਆਪਣੇ ਮੋਬਾਈਲ 'ਚ ਵੀਡੀਓ ਬਣਾ ਲਈਦੀ ਉਸੇ ਵੇਲੇ ਜੇਰ ਪਾਉਂਦੇ ਪਾਉਂਦੇ, ਕਿਉਂਕਿ ਅਗਲੇ ਨੂੰ ਦਿਖਾ ਦਈਦੀ, ਅਗਲੇ ਦੀ ਵੀ ਤਸੱਲੀ ਹੁੰਦੀ, ਪੈਸੇ ਖਰਚਣੇ ਹੁੰਦੇ ਆ।
ਹਾਂਜੀ ਠੀਕ ਹੈ ਜੀ, ਆ ਸਹੀ ਹੈ, ਸਹੀ ਹੈ ਬਿਲਕੁਲ।
ਹਾਂਜੀ,
ਅੱਛਾ ਇਹ ਇਹ ਤਾਂ ਮੁੱਲ ਰਹੇਗਾ ਵੀਰ, ਕੀ ਕਰਦੇ ਆ?
ਵੱਛੀ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ, ਪਝੱਤਰ ਦੀ ਦੇ ਦਈਏ,
ਹਾਂ, ਪਝੱਤਰ ਦੀ ਦੇ ਦਿਓ, ਮੈਂ ਤਾਂ ਨਾ ਭਾਵੇਂ ਜਿੰਨੇ ਦੀ ਦਿੱਤੀ ਜਾਂਦੀ ਦੇ ਦਈਏ, ਪਰ ਆਪਾਂ ਦਈਏ ਸਵਾਲੀ।
ਇਹ ਵੀ ਬਹੱਤਰ ਹਜ਼ਾਰ ਦੀ ਦੇ ਦਾਂਗੇ ਅੱਜ ਤੁਹਾਡੇ ਕਹਿਣ ਤੇ।
ਲਓ ਜੀ, ਸੋ ਬਹੱਤਰ ਹਜ਼ਾਰ ਦੀ।
ਹਾਂਜੀ, ਬਾਕੀ ਵੱਛੀ ਭਾਵੇਂ ਜਿੰਨੇ ਰੁਪਈਆਂ ਦੀ ਮਰਜ਼ੀ ਵੇਚਦੇ, ਭਾਵੇਂ ਵੱਛੀ ਅੱਸੀ ਹਜ਼ਾਰ ਦੀ ਵੇਚ ਦਈਏ, ਆਪਣਾ ਜੰਮੂ ਮਾਲ ਜਾਂਦਾ, ਆਪਾਂ ਜੰਮੂ ਵੱਛੀ ਭਾਵੇਂ ਪਚਾਸੀ ਹਜ਼ਾਰ ਦੀ ਪਾ ਦਈਏ, ਪਰ ਇੱਥੋਂ ਦਾ ਰੇਟ ਆਪਣਾ ਇੱਥੋਂ ਦੇ ਵਾਲਿਆਂ ਨਾਲ ਹੀ ਕਰਾਂਗੇ।
ਹੂੰ ਸਹੀ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਜੋੜੀ ਆ ਮਗਰ ਵੱਛੀ, ਬਹੱਤਰ ਹਜ਼ਾਰ ਦੀ ਮਿਲ ਜੂਗੀ, ਬਿਲਕੁਲ ਤਾਜੀ ਸੂਈ ਆ, ਬੇਫਿਕਰੀ ਆ, ਜੇਰ ਜੂਰ ਪਾ ਦੇਣੀ ਆ ਕਰਮਾਂ ਵਾਲੀ ਨੇ। ਸੋ ਤੁਸੀਂ ਉਹਦੀ ਡਿਟੇਲ ਉਹਦਾ ਵੇਰਵਾ ਲੈ ਲਿਓ, ਜੇਰ ਜੂਰ ਪ੍ਰੋਪਰ ਪਈ ਦਾ। ਇੱਧਰ ਜਿਹੜਾ ਦੋਸਤੋ ਇੱਕ ਪਾਸਿਓਂ ਤੁਹਾਨੂੰ ਆਪਾਂ ਦਿਖਾਤੀਆਂ ਵਹਿੜਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀਆਂ ਤੁਹਾਨੂੰ ਮੱਝਾਂ ਦਿਖਾ ਦਿੰਦੇ ਆ, ਮੱਝਾਂ ਦਿਖਾ ਦਾਂਗੇ, ਝੋਟੀਆਂ ਦਿਖਾ ਦਾਂਗੇ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ।
ਸ਼ਰੇ ਉਹ ਝੱਬੂ ਵਾਲੇ ਮੱਝਾਂ ਨੇ ਬੰਨ, ਝੱਬੂ ਲਾ,
ਆ ਜਾਓ ਜੀ। ਸੋ ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ, ਕੋਈ ਅੱਠ ਦਸ ਨਗ ਜਿਹੜੇ ਆ ਦੋਸਤੋ, ਕਦੀ ਐ ਨਹੀਂ ਹੋਇਆ ਵੀ ਕੋਈ ਇੱਕ ਦੋ ਨਗ ਹੋਣ, ਅੱਠ ਦਸ ਪਸ਼ੂ ਹੁੰਦੇ ਆ। ਬਾਕੀ ਚੁਆਇਸ ਤੁਹਾਡੀ ਆ, ਜਿਹੋ ਜਿਹਾ ਪਸ਼ੂ ਪਸੰਦ ਆਉਂਦਾ ਇੱਥੇ ਆਓ, ਸਾਈ ਬਿਆਨਾ ਕਰਕੇ ਆਓ ਤੇ ਬਹੁਤ ਵਧੀਆ ਗੱਲ ਆ, ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ।
ਆ ਝੱਬੂ ਲਾ ਤੇ
ਤੇ ਜੇਕਰ ਸਿੱਧਾ ਕੋਈ ਵੀਰ ਆਉਣਾ ਚਾਹੁੰਦਾ ਤੇ ਬੇਸ਼ੱਕ ਤੁਸੀਂ ਸਾਰੇ ਪਸ਼ੂਆਂ ਦੇ ਵਿੱਚੋਂ ਜਿਹੋ ਜਿਹਾ ਵੀ ਐਨੀਮਲ ਪਸੰਦ ਆਊਗਾ ਉਹਦੀ ਚੋ ਕੇ ਤਸੱਲੀ ਕਰ ਸਕਦੇ ਜੇ, ਤਿੱਪ ਕੇ ਤਸੱਲੀ ਕਰ ਸਕਦੇ ਜੇ।
ਨੁਕਤੇ ਲਾ ਤਾ।
ਤੇ ਅੱਛਾ ਵੀਰ, ਇਧਰਲੇ ਪਾਸੇ ਆਪਣੇ ਕੋਲ ਜਿਹੜੀਆਂ ਚਾਰ ਮੱਝਾਂ ਝੋਟੀਆਂ ਖੜੀਆਂ।
ਹਾਂਜੀ, ਚਾਰ ਮੱਝਾਂ, ਦੋ ਨਗ ਆਪਣੇ ਤੋਂ ਸੂਏ ਆ। ਇਹ ਝੋਟੀ ਤਾਜੀ ਸੂਈ ਆ ਤੇ ਇੱਕ ਇਹ ਮੱਝ ਸੂਈ ਆ, ਇੱਕ ਨੀਲੀ ਦੀ ਸੂਈ ਆ ਤੇ ਇੱਕ ਮੋਹਰਾ ਦੀ ਸੂਈ ਆ, ਇੱਕ ਨੀਲੀ ਦੀ ਗੱਭਣ ਆ ਤੇ ਇੱਕ ਮੋਹਰਾ ਦੀ ਗੱਭਣ ਆ।
ਅੱਛਾ ਜੀ, ਹਾਂਜੀ, ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ, ਇੱਕ ਨੀਲੀ ਦੀ ਸੂਈ ਹੈ, ਇੱਕ ਨੀਲੀ ਦੀ ਗੱਭਣ, ਇੱਕ ਮੋਹਰਾ ਦੀ ਸੂਈ ਹੈ ਤੇ ਇੱਕ ਮੋਹਰਾ ਦੀ ਗੱਭਣ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ,
ਬਾਕੀ ਪਸੰਦ ਇਹਨਾਂ ਦੋ ਮੱਝਾਂ ਦੀ ਜ਼ਿਆਦਾਤਰ ਆਪਣੇ ਪੰਜਾਬ ਦੇ ਵਿੱਚ ਚੱਲਦੀ ਆ, ਮੋਹਰਾ ਦੀ, niliravi ਦੀ। ਲਓ ਵੀ ਬਿਲਕੁਲ ਡਿਮਾਂਡ ਨੂੰ ਪੂਰੇ ਕਰਦੇ ਹੋਏ ਦੋਸਤੋ ਦੋ ਬਿਲਕੁਲ ਚਾਰ ਮੱਝਾਂ ਝੋਟੀਆਂ ਵੀਰ ਨੇ ਲਿਆ ਕੇ ਖੜੀਆਂ ਕੀਤੀਆਂ ਨੇ, ਤੇ ਪੂਰੀਆਂ ਜਿਹੜੀਆਂ ਆਪਾਂ ਕਹਿ ਲਈਏ ਵੀ ਪੂਰੀਆਂ ਚੰਗੇ ਸੋਹਣੇ ਜੁੱਸੇ ਵਾਲੀਆਂ ਨੇ। ਲੈ ਵੀ ਵੀਰ, ਪਹਿਲੇ ਨੰਬਰ ਤੇ ਇਸ ਝੋਟੀ ਤੋਂ ਆਪਾਂ ਸ਼ੁਰੂਆਤ ਕਰ ਲਈਏ।
ਇਹ ਭਾਜੀ ਪਹਿਲਾ ਸੂਆ ਏ, ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਬੋਲੇ ਚੋਂ ਝੋਟੀ ਨਿਕਲਦੀ ਪਈ ਆ।
ਪਹਿਲਣ ਕੱਟੀ ਆ, ਠੀਕ ਹੈ ਜੀ। ਅੱਛਾ ਜੀ, ਆ ਲਿਆਓ ਜੀ।
ਚਲਾਈਏ ਕੱਢ ਛੇਰੇ।
ਸੋ ਪਹਿਲਣ ਝੋਟੀ ਆ ਦੋਸਤੋ, ਬੌਲੇ ਚੋਂ ਹਜੇ ਜਸਟ ਬਾਹਰ ਹੀ ਆ ਰਹੀ ਆ, ਠੀਕ ਆ ਜੀ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ, ਭਾਵੇਂ ਤਿੰਨ ਡੰਗ ਚੋਈ ਜਾਓ ਸਾਰੀ ਦਿਹਾੜੀ।
ਤੇ ਅੱਛਾ ਇਹ ਵੀਰ ਢੇਲੀ ਆ ਗਈ ਆ, ਇੱਕ ਢਾਲ ਤਰਵਾਰੀ ਕਹਿ ਲਈਏ ਜਾਂ ਢੇਲੀ ਹੈ ਨਾ।
ਹਾਂਜੀ, ਢੇਲੀ ਇੱਕ ਤਾਂ ਨੂੰ। ਹਾਂਜੀ, ਫੱਬਦਾ। ਬਾਕੀ ਬਾਕੀ ਆਪਣੇ ਕਿਸੇ ਵੀ ਡੰਗਰ ਨੂੰ ਭਾਜੀ ਬਾਜ਼ਾਰ ਨਾ ਆਊਗਾ, ਸਾਢੇ ਪੰਜ ਵਜੇ ਦੀ ਚਵਾਈ ਆ ਤੇ ਸਾਢੇ ਪੰਜ ਵਜੇ ਦੀ ਸਵੇਰ ਦੀ ਆ।
ਹਾਂ, ਬਾਕੀ ਸਿੰਗੀ ਸੁੰਗੀ। ਹੂੰ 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 ਲਓ ਜੀ।
ਹਾਂਜੀ,
ਸੋ ਕਈ ਵਾਰਾਂ ਦੋਸਤੋ ਵੀਰ ਜੱਜਮੈਂਟ ਕਰ ਜਾਂਦੇ ਆ ਵੀ ਬਖਾਲੇ ਇੱਕ ਟਾਈਮ ਤੁਸੀਂ ਫੇਰ ਨੋਟ ਕਰ ਲਓ, ਸਾਢੇ ਕੁ ਪੰਜ ਵਜੇ ਦਾ ਵੈਸੇ ਸਮਾਂ ਹੋਇਆ ਪਿਆ, ਸਾਢੇ ਕੁ ਚਾਰ ਪੰਜ ਕੁ ਵਜੇ ਦਾ ਸਮਾਂ ਹੋਇਆ ਵੈਸੇ, ਪੰਜ ਕੁ ਸਾਢੇ ਪੰਜ ਵਜੇ ਦੀ ਮਾਰਨਿੰਗ ਦੀ ਚੁਆਈ ਆ। ਆਹ ਦੇਖੋ, ਠੀਕ ਆ।
ਠੀਕ ਆ। ਆਰਡਰ ਆਰਡਰ ਕੁਆਲਿਟੀ ਚੰਗੀ ਆ, ਠੀਕ ਆ। ਅੱਛਾ ਵੀਰ, ਥੋੜੀ ਜਿਹੀ ਇਹਨੂੰ ਹੈਗੀ ਮਾੜੀ ਸਰਨ ਦੀ ਪ੍ਰੋਬਲਮ
ਹਾਂਜੀ, ਪਾਲਿਆ ਇਹ ਉਹ ਨਾ ਥੋੜਾ ਜਿਹਾ ਕਰਦੀ ਆ, ਸੂਣ ਦਾ ਕਰਕੇ ਕਰਦੀ ਆ।
ਕਿ ਸੂਣ ਸਣ ਕਰਕੇ ਆਈ ਕਿ ਪਹਿਲਾਂ ਨਜ਼ਰ ਮਾੜੀ ਜੀ ਹੈਗੀ ਸੀ ਵਿੱਚ?
ਹਾਂਜੀ, ਇਹ ਥੋੜਾ ਜਿਹਾ ਕਰਦੀ ਆ ਮਾੜਾ ਜਿਹਾ, ਬਾਕੀ ਉਹ ਨਹੀਂ ਗੱਲ ਆ, ਭਲ ਭੁਲ ਹੋ ਸਕਦੀ ਆ ਝੋਟੀ ਨੂੰ।
ਹਾਂ ਹਾਂ
ਇੱਕ ਆਪਾਂ ਨਵਾ ਵੀ ਦਿੱਤੀ ਆ ਨਾ, ਇੱਕ ਦੋ ਚਾਰ ਦਿਨ ਨਵਾਉਣਾ ਚਾਹੀਦਾ ਆਪਾਂ ਨੂੰ, ਵਪਾਰੀਆਂ ਨੂੰ ਹੁੰਦਾ ਵੀ ਡੰਗਰ ਸੋਹਣਾ ਲੱਗਦਾ ਨਵਾਇਆ।
ਹਾਂ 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 ਠੀਕ ਆ, ਠੀਕ ਆ।
ਹਾਂਜੀ।
ਲਓ ਵੀ, ਠੀਕ ਆ। ਸੋ ਇਹ ਝੋਟੀ ਆ ਦੋਸਤੋ, ਪਹਿਲੇ ਨੰਬਰ ਤੇ ਪਹਿਲਾ ਸੂਆ ਇਹ ਸੂਈ ਆ, ਮਗਰ ਇਹਦੇ ਕੱਟਾ, ਮੇਲ ਕਾਫ ਨੂੰ ਜਨਮ ਦਿੱਤਾ। ਸੋ ਬੌਲਾ ਵੈਸੇ ਤਿੰਨਾਂ ਕੁ ਦਿਨਾਂ ਦੀ ਦੱਸਿਆ ਨਾ,
ਹਾਂਜੀ, ਅੱਠ ਲੀਟਰ ਬੋਲਾ ਕੰਡੇ ਵਾਲਾ ਹੋਊਗਾ ਝੋਟੀ ਥੱਲੇ। ਬਾਕੀ ਝੋਟੀ ਦੋ ਚਾਰ ਦਿਨ ਖੜ ਗਈ ਤੇ ਬਾਰਾਂ ਤੇਰਾਂ ਤੇ ਝੋਟੀ ਜਾਊਗੀ, ਜਿੰਨੀ ਝੋਟੀ ਦੀ ਕਪੈਸਿਟੀ ਆ।
ਅੱਠ ਲੀਟਰ। ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਆਪਣਾ ਇਸ ਟਾਈਮ ਅੱਠ ਨੌ ਲੀਟਰ ਬੋਲਾ ਸਟਾਰਟਿੰਗ ਹੈਗਾ ਝੋਟੀ ਥੱਲੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਅੱਠ ਨੌ ਲੀਟਰ ਸ਼ੁਰੂਆਤ ਜਿਹੜੀ ਹੋਈ ਹੈ ਬੌਲੇ ਤੋਂ। ਬਾਕੀ ਥਣ ਥੁਣ ਤੁਸੀਂ ਵੇਖੋ ਬਹੁਤ ਵਧੀਆ ਵਾ, ਵਿਰਲ ਵੁਰਲ ਚੰਗੀ ਆ ਆਪਸੀ ਥਣਾਂ ਦੀ। ਸੋ ਕੱਦ ਵੀ ਜਿਹੜਾ ਦੋਸਤੋ ਸੋਹਣਾ ਹੈ ਝੋਟੀ ਦਾ, ਠੀਕ ਆ। ਤੇ ਬਾਕੀ ਇਹਦਾ ਮੁੱਲ ਆਪਾਂ ਕਿੱਥੋਂ ਤੱਕ ਦੇ ਦਾਂਗੇ?
ਮੁੱਲ ਭਾਜੀ ਇਹਦਾ ਅੱਜ ਦੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਰੁਪਈਆ।
ਅੱਛਾ ਜੀ,
ਦੋ ਚਾਰ ਦਿਨ ਝੋਟੀ ਖੜ ਗਈ, ਬਾਰਾਂ ਤੇਰਾਂ ਤੇ ਚੱਲ ਗਈ, ਭਾਵੇਂ ਝੋਟੀ ਇੱਕ ਪੰਜ ਮੁੱਲ ਕਰ ਲਈਏ, ਭਾਵੇਂ ਦਸ ਕਰ ਲਈਏ, ਪਰ ਆਪਾਂ ਅੱਜ ਦਾ ਰੇਟ ਹੀ ਕਰਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਜ ਕਿੰਨੀ? ਬਾਨਵੇਂ ਪਚਾਨਵੇਂ।
ਪਚਾਨਵੇਂ। ਤੁਸੀਂ ਜਿੱਦਾਂ ਕਹੋਗੇ ਹਜ਼ਾਰ ਘੱਟ ਕਰ ਲਓ, ਦੋ ਹਜ਼ਾਰ ਘੱਟ ਕਰ ਲਓ, ਆਪਾਂ ਤੁਹਾਡਾ ਮਾਣ ਕਰਾਂਗੇ, ਛੋਟ ਛੱਪਾ ਕਰ ਦਾਂਗੇ ਖੁੱਲੇ ਦਿਲ ਨਾਲ।
ਆਹਾ, ਠੀਕ ਹੈ ਜੀ,
ਬਾਕੀ ਝੋਟੀ ਲੱਖੋਂ ਬਾਹਰ ਖੇਡੂਗੀ ਜਿੱਦਾਂ ਝੋਟੀ ਨੇ ਬਾਰਾਂ ਤੇਰਾਂ ਲੀਟਰ ਦੁੱਧ ਖੜਾਤਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਪਚਾਨਵੇਂ ਆ, ਵਿੱਚੋਂ ਛੋਟ ਛੱਪੇ ਮਾਨਤਨ ਹੋਣਗੇ, ਠੀਕ ਹੈ ਜੀ।
ਬਾਕੀ ਝੋਟੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਤੇ ਹਾਂ, ਲਓ ਜੀ, ਠੀਕ ਆ, ਆ ਠੀਕ ਆ। ਅੱਗੇ ਆਪਣੇ ਕੋਲ ਜਿਹੜੀ ਇਹ ਮੋਹਰਾ ਦੇ ਵਿੱਚ ਝੋਟੀ ਆ ਖੜੀ ਹੈ।
ਹਾਂਜੀ, ਇਹ ਦੂਜਾ ਸੂਆ ਸੂਈ ਆ, ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਆ ਸੂਈ ਨੂੰ, ਤਾਜੀ ਸੂਈ ਆ, ਕੱਟਾ ਮਗਰ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਇਹਦੇ ਮਗਰ ਵੀ ਕੱਟਾ ਹੈ, ਵੱਡੀ ਝੋਟੀ ਆ ਦੋਸਤੋ, ਸੈਕੰਡ ਟਾਈਮਰ, ਦੂਜਾ ਸੂਆ ਸੂਈ ਆ। ਆ ਲਓ, ਦਸਾਂ ਬਾਰਾਂ ਕੁ ਦਿਨਾਂ ਦੀ।
ਹਾਂਜੀ, ਇੱਥੇ ਗਿਆ ਸੱਤ ਅੱਠਾਂ ਤੋਂ ਤਾਂ ਹੀ ਨਹੀਂ ਹੋ ਸਕਦੀ, ਇੱਥੇ ਗਿਆ।
ਠੀਕ ਆ,
ਬਾਕੀ ਇਹ ਦੰਦ ਨਹੀਂ ਬੱਚੇ ਨੇ ਕੱਢੇ ਚੰਗੀ ਤਰ੍ਹਾਂ।
ਕੋਈ ਨਾ। ਹੁਣ ਇਹ ਦੁੱਧ ਕਿੰਨੇ ਕੁ ਤਾਂ ਵੈਸੇ ਆਪਣੇ ਕੋਲ ਚੱਲਣ ਡਈ ਆ
ਮੱਝ ਥੱਲੇ ਦੁੱਧ ਹੋਊਗਾ ਭਾਜੀ ਪੰਦਰਾਂ ਲੀਟਰ ਕੰਡੇ ਵਾਲਾ, ਇਹ ਨਹੀਂ ਆ ਵੀ ਕਹਿਤਾ ਤੇ ਘੱਟ ਹੋਊਗਾ, ਦੁੱਧ ਪੰਦਰਾਂ ਕਿਲੋ ਹੀ ਹੋਊਗਾ।
ਜੀ?
ਆਪਾਂ ਚੌਦਾਂ ਲੀਟਰ ਕੰਡੇ ਵਾਲਾ ਦੁੱਧ ਦੱਸ ਕੇ ਦੱਸਾਂਗੇ, ਭਾਵੇਂ ਕੋ ਆਪਣਾ ਵੀਰ ਦੋ ਡੰਗ ਚੋਲੇ, ਭਾਵੇਂ ਤਿੰਨ ਡੰਗ ਚੋਲੇ।
ਠੀਕ ਆ ਜੀ, ਠੀਕ।
ਹਾਂਜੀ, ਸਿਰੇ ਚਲਾਈਆਂ।
ਲਓ ਦੋਸਤੋ, ਚੌਦਾਂ ਵੀਰਾਂ ਦਾ ਪੰਦਰਾਂ ਕਿਲੋ ਹੋਊਗਾ ਦੁੱਧ, ਪਰ ਚੌਦਾਂ ਕਿਲੋ ਪੂਰਾ ਤੁਸੀਂ ਤਸੱਲੀ ਦਾ ਜਿਹੜਾ ਮੰਨ ਕੇ ਸੌਦਾ ਕਰਿਓ। ਬਿਲਕੁਲ ਤੋੜ ਕੇ ਆਪਾਂ ਤੁਹਾਨੂੰ ਚਲਾ ਕੇ ਇੱਕ ਪਾਸਿਓਂ ਦਿਖਾ ਦਿੰਦੇ ਆ। ਕੱਦ ਕੁੱਦ ਵੱਡਾ ਹੈ ਇਸ ਝੋਟੀ ਦਾ, ਕੋਈ ਦਸਾਂ ਦਿਨਾਂ ਦੀ, ਕੋਈ ਬਾਰਾਂ ਕੁ ਦਿਨਾਂ ਦੇ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵੱਡੇ ਕੱਦ ਦੇ ਵਿੱਚ, ਚੌੜਾ ਪਿੱਠ ਪੁੜਾ। ਆਹ ਦੇਖੋ ਜੀ,
ਡਰਦੀ ਡਰਦੀ ਡਰਦੀ, ਹੌਲੀ ਹੌਲੀ ਖੜਾ ਕੇ, ਹੌਲੀ ਹੌਲੀ।
ਅੱਛਾ ਵੀਰ, ਬਾਕੀ ਚੋਣ ਜਾਣ ਦੀ ਤਸੱਲੀ ਆ ਪੂਰੀ ਆਪਣੀ?
ਚੋਣ ਚਾਣ ਦੀ ਬਹੁਤ ਜ਼ਿਆਦੀ ਪੋਲੀ ਆ ਜੀ।
ਠੀਕ ਹੈ ਜੀ,
ਹਾਂਜੀ, ਉਹ ਆਪਣੀ ਤਸੱਲੀ ਆਪਾਂ ਤਸੱਲੀ ਕਰਕੇ ਲਿਆਈਦਾ ਪਸ਼ੂ, ਅੱਗੇ ਵੀ ਤਸੱਲੀ ਕਰਕੇ ਦੇਈਦਾ। ਬਾਕੀ ਇੱਥੇ ਕਿਹੜਾ ਭਾਜੀ ਮੰਡੀ ਆ, ਆਪਣੇ ਘਰੇ ਆ, ਰਹਿਣ ਲਈ ਥਾਂ ਵਾ, ਸੌਣ ਲਈ ਥਾਂ ਵਾ, ਆਓ ਦੋ ਡੰਗ ਚੋ, ਤਿੰਨ ਡੰਗ ਚੋ, ਪਸ਼ੂ ਤਸੱਲੀ ਕਰਕੇ ਲੈ ਕੇ ਜਾਓ, ਤਸੱਲੀ ਕਰੋ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੀਕ ਹੈ। ਆਹ ਇਹ ਆਪਦੀ ਤਸੱਲੀ ਕਰੋ। ਹਾਂ
ਜੇ ਕੋਈ ਵੀਰ ਆਂਦਾ ਵੀ ਮੈਂ ਦੂਰੋਂ ਆਉਣਾ, ਰਹਿਣ ਵਾਸਤੇ ਜਗ੍ਹਾ ਵਾ, ਸਾਰਾ ਕੋਈ ਰੋਟੀ ਪਾਣੀ ਵੀ ਮਿਲੂਗਾ, ਤਸੱਲੀ ਕਰਕੇ ਪਸ਼ੂ ਖੜੋ, ਕੋਈ ਤੁਸੀਂ ਪੈਸੇ ਖਰਚਣੇ ਆ।
ਹੂੰ ਹੂੰ ਬਿਲਕੁਲ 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 ਸਹੀ ਹੈ।
ਹਾਂਜੀ,
ਲਓ ਦੋਸਤੋ, ਮੈਂ ਪਹਿਲਾਂ ਜ਼ਿਕਰ ਕੀਤਾ ਸੀ ਪਸ਼ੂ ਵਪਾਰ ਦਾ ਕੰਮ ਆ ਤੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਬਾਕੀ ਦੋ ਟਾਈਮ ਕੋਈ ਵੀਰ ਕਰਨੀ ਚਾਹੁੰਦਾ ਤਸੱਲੀ ਤੇ ਰਹਿਣ ਦੀ, ਠੀਕ ਹੈ ਜੀ, ਰੋਟੀ ਪਾਣੀ ਦੀ ਪੂਰੀ ਸੁਵਿਧਾ ਹੈਗੀ, ਫੈਸਿਲਿਟੀ ਪੂਰੀ ਆ। ਸੋ ਵੀਰ ਆਪਣਾ ਬਿਲਕੁਲ ਬੇਧੜਕ ਤਸੱਲੀ ਕਰੋ, ਠੀਕ ਹੈ ਜੀ, ਪਸ਼ੂ ਦੀ ਆਪਾਂ ਹਰ ਵਾਰ ਕਹਿੰਦੇ ਆ। ਸੋ ਚੰਗੀ ਚੋਣ ਚਾਣਾ, ਚੌਦਾਂ ਕਿਲੋ ਤੋਂ ਪਲੱਸ ਦੁੱਧ, ਚੌਦਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਜਿਹੜਾ ਚਾਹੂਗਾ ਵੀਰ ਉਹ ਆਪਦੇ ਮੂੰਹੋਂ ਪੰਦਰਾਂ ਕਿਲੋ ਕਹੂਗਾ, ਪਰ ਆਪਾਂ ਚੌਦਾਂ ਕਿਲੋ ਦੱਸਣਾ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਇਹ ਆਪਾਂ ਵੀਰ ਕਿੰਨੇ ਕੁ ਦੀ ਦੇ ਦੇਣੀ ਫਿਰ?
ਮੁੱਲ ਤੇ ਰਾਜ ਭਾਜੀ ਇਹਦਾ ਕਰਦੇ ਆ ਇੱਕ ਪਚੱਤਰ, ਇੱਕ ਬਹੱਤਰ ਦੀ ਦੇ ਦਾਂਗੇ।
ਹਾਂਜੀ, ਇੱਕ ਬਹੱਤਰ ਦੀ।
ਹਾਂਜੀ, ਬਾਕੀ ਹੋਰ ਛੋਟ ਕਰ ਦਾਂਗੇ, ਬਾਕੀ ਮਾਨਤਾਨ ਕਰਾਂਗੇ ਵੀਰ ਦਾ ਜਿਹੜਾ ਵੀ ਕਿਹੜਾ ਹੋਊਗਾ।
ਠੀਕ ਹੈ ਜੀ,
ਬਾਕੀ ਜਿੱਥੋਂ ਤੱਕ ਦੀ ਮੱਝ ਦੀ ਗਰੰਟੀ ਆ ਭਾਜੀ, ਸਤਾਰਾਂ ਅਠਾਰਾਂ ਲੀਟਰ ਦੁੱਧ ਮੱਝ ਨੇ ਚਵਾਇਆ ਪਹਿਲਾਂ।
ਠੀਕ ਹੈ ਜੀ।
ਇਸ ਟਾਈਮ ਹਜੇ ਸਟਾਰਟਿੰਗ ਮੱਝ ਨਿਕਲਦੀ ਪਈ ਆ ਬੋਲੇ ਚੋਂ, ਦੁੱਧ ਤੇ ਹਜੇ ਆਉਣ ਡਈ ਆ, ਹਜੇ ਮੈਲਾ ਮੂਲਾ ਮਾਰੂਗੀ ਤੇ ਦੁੱਧ ਹੋਰ ਕਰੂਗੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਹਜੇ ਵੀਰ ਦੇ ਕਹਿਣ ਤੇ ਮਤਲਬ ਕਿ ਵਧਣਾ ਹੈ, ਹਜੇ ਮੈਲੇ ਮੂਲੇ ਤੋਂ ਪਸ਼ੂ ਵੈਸੇ ਸਟਾਰਟ ਹੁੰਦਾ ਕੋਈ ਬਾਰੀ ਤੇਰੀ ਚੌਥੀ ਦਿਨੀ, ਬਾਕੀ ਪੀਕ ਤੇ ਜਾਂਦੇ ਜਾਂਦੇ ਮਹੀਨਾ ਪੱਚੀ ਦਿਨ ਦਾ ਸਮਾਂ ਲੈ ਜਾਂਦਾ, ਠੀਕ ਹੈ।
ਬਾਕੀ ਕੋਈ ਬਾਜ਼ਾਰ ਨਹੀਂ ਆ, ਕੋਈ ਕੁਛ ਨਹੀਂ ਆ। ਜੇ ਆਪਾਂ ਬਿਨਾਂ ਬਾਜ਼ਾਰ ਲਾ ਕੇ ਵੀਡੀਓ ਬਣਾਵਾਂਗੇ ਤੇ ਭਾਜੀ ਇੰਨਾ ਚੱਡਾ ਕਰੂਗੀ, ਪਰ ਆਪਾਂ ਜੋ ਕੁਝ ਆਪਾਂ ਸਿੱਧਾ ਵਿਖਾਉਣਾ, ਆਪਾਂ ਕਿਸੇ ਨੂੰ ਆਪਣੇ ਨਾਲ ਕਿਸੇ ਨੂੰ ਕੰਪੇਅਰ ਨਹੀਂ ਕਰਦੇ, ਨਾ ਆਪਾਂ ਕਿਸੇ ਦੀ ਰੀਸ ਕਰ ਸਕਦੇ ਆ, ਨਾ ਕੋਈ ਆਪਣੀ ਰੀਸ ਕਰ ਸਕਦਾ।
ਆ ਫਿਰ ਤਾਂ ਬਿਲਕੁਲ ਜੀ ਸਹੀ ਹੈ। ਹਾਂਜੀ, ਸਹੀ ਹੈ, ਸਹੀ ਹੈ,
ਹਾਂਜੀ, ਆਪਾਂ ਕਿਸੇ ਨੂੰ ਕੋਈ ਕੰਪੇਅਰ ਨਹੀਂ ਕਰਦੇ ਕਿਸੇ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇਹ ਵੀ ਜਿਹੜੀ ਦੋਸਤੋ ਚੰਗੀ ਗੱਲ ਹੈ ਵੀਰ ਦੀ, ਬਿਲਕੁਲ ਮਾਰਨਿੰਗ ਚ ਹੋਈ ਆ ਤੇ ਸ਼ਾਮ ਨੂੰ ਬਿਲਕੁਲ ਉਹ ਟਾਈਮ ਹੋਇਆ ਪਿਆ, ਠੀਕ ਹੈ ਜੀ। ਤੇ ਸੋ ਕੋਈ ਵੀਰ ਵੇਖਣੀ ਚਾਹੁੰਦਾ ਸਮੇਂ ਤੋਂ ਸਮੇਂ ਚੋ ਕੇ, ਉਹ ਆਪਦੀ ਤੁਸੀਂ ਹਿੰਮਤ ਕਰਨੀ ਆ, ਆਪਦੀ ਪਹਿਲ ਕਦਮੀ ਕਰਕੇ ਤਸੱਲੀ ਕਰੋ, ਪੈਸੇ ਲਾਉਣੇ ਹੈ।
ਹਾਂਜੀ, ਬਾਕੀ ਜੇ ਕੋਈ ਵੀਰ ਕਹੂਗਾ ਵੀ ਮੈਂ ਚੋ ਕੇ ਸੌਦਾ ਕਰਨਾ, ਚੋ ਕੇ ਵੀ ਸੌਦਾ ਕਰ ਸਕਦਾ, ਐਡੀ ਕੋਈ ਗੱਲ ਨਹੀਂ ਆਪਾਂ ਨੂੰ।
ਹੂੰ
ਵੀ ਕਈ ਵੀਰਾਂ ਦਾ ਹੁੰਦਾ ਨਾ ਵੀ ਯਾਰ ਮੈਂ ਦੁੱਧ ਵੇਖਣਾ ਪਹਿਲਾਂ ਫਿਰ ਸੌਦਾ ਕਰਨਾ, ਕੋਈ ਚੱਕਰ ਹੀ ਨਹੀਂ, ਪਹਿਲਾਂ ਦੋ ਡੰਗ ਚੋਲੇ ਫਿਰ ਸੌਦਾ ਕਰ ਲੇ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਫੁੱਲ ਗਰੰਟੀ ਦੇਵਾਂਗੇ।
ਠੀਕ ਹੈ ਜੀ। ਆ ਆ ਬਿਲਕੁਲ ਜੀ, ਸਹੀ ਹੈ, ਸਹੀ ਬਿ
ਬਾਕੀ ਇਹੋ ਆਖੀਦਾ ਵਾ ਵੀ ਪਸ਼ੂ ਤਸੱਲੀ ਕਰਕੇ ਖੜੋ, ਕਿਉਂਕਿ ਇਹਨਾਂ ਕਰਮਾਂ ਵਾਲੀਆਂ ਦਾ ਕੋਈ ਪਤਾ ਨਹੀਂ ਆ ਵੀ ਕੀ ਇਹਨਾਂ ਕਰ ਦੇਣਾ ਕੀ ਨਹੀਂ ਕਰ ਦੇਣਾ।
ਬਿਲਕੁਲ ਜੀ, ਬਿਲਕੁਲ
ਇਹ ਤਾਂ ਰਾਣੀਆਂ ਇੱਕ ਹਿਸਾਬ ਦੀਆਂ, ਬਾਬੇ ਦੀ ਕਿਰਪਾ ਇਹਦੇ ਤਾਰ ਦਿੰਦੀਆਂ, ਸੇਵਾ ਕਰੀਏ ਤੇ।
ਕਰ ਦਿੰਦੇ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ, ਬਾਕੀ ਬਹੁਤ ਕੁਝ ਦਿੱਤਾ ਬਾਬੇ ਦੀ ਕਿਰਪਾ ਨੇ।
ਲਓ ਦੋਸਤੋ, ਸੋਹਣੀਆਂ ਗੱਲਾਂ ਨੇ ਵੀਰ ਦੀਆਂ, ਠੀਕ ਹੈ ਜੀ। ਸੋ ਪਸ਼ੂ ਵਪਾਰ ਦੇ ਕਿੱਤੇ 'ਚ ਵੜਿਆ, ਸੋਹਣੀਆਂ ਗੱਲਾਂ ਨਾਲ ਕਰਦਾ ਪਿਆ ਵੀਰ। ਅੱਛਾ, ਤੇ ਅੱਗੇ ਆਪਣੇ ਕੋਲ ਆਹ ਕੱਟੀ ਝੋਟੀ ਜਿਹੜੀ, ਇਹ ਗੱਭਣ?
ਸ਼ੇਰੇ ਇਹਨੂੰ ਚਵਾਈ। ਹਾਂਜੀ, ਇਹ ਗੱਭਣ ਆ। ਆਹ ਸ਼ੇਰੇ ਇਹਨੂੰ ਖੋਲ ਆ, ਮੈਂ ਖੋਲਦਾ।
ਠੀਕ ਹੈ ਜੀ। ਲਓ ਵੀ ਦੋਸਤੋ, ਗੱਭਣ ਝੋਟੀ ਦੋਸਤੋ ਅੱਗੇ ਦਿਖਾ ਦਿੰਦੇ ਆ ਤੁਹਾਨੂੰ।
ਇਹ ਦੂਜਾ ਸੂਆ ਜੋ,
ਦੋ ਸੂਈਆਂ ਸੀ ਤੇ ਦੋ ਹੀ ਗੱਭਣ ਸੀ, ਉਹਨਾਂ ਦੇ ਵਿੱਚੋਂ ਜਿਹੜੀ ਇਹ ਪਹਿਲੀ ਕੋਈ ਬਿਲਕੁਲ ਸ਼ਾਹੀ ਸ਼ੂਈ ਪੂਰੀ ਹੈ, ਠੀਕ ਹੈ।
ਇਹ ਮੱਝ ਦਾ ਤੋਰਾ ਵੇਖਿਓ, ਡਿਜ਼ਾਈਨ ਵੇਖਿਓ ਤੁਰਨ ਦਾ ਇਹਦਾ।
ਆਹ ਦੇਖੋ, ਸੋ ਫੇਸ ਫੂਸ ਕੁਆਲਿਟੀ ਵੇਖੋ, ਬਿਲਕੁਲ ਤੋਰਾ ਤੁਸੀਂ ਵੇਖ ਕੇ ਚੈੱਕ ਕਰੋ, ਵਿਲੱਖਣ ਵੱਖਰੇ ਜਿਹਾ ਤੋਰਾ, ਠੀਕ ਹੈ ਜੀ। ਬਿਲਕੁਲ ਫੇਸ ਗਰਦਨ ਉੱਪਰ ਕਰਕੇ ਤੁਰਦੀ ਹੈ ਕਰਮਾਂ ਵਾਲੀ, ਠੀਕ ਹੈ।
ਹਜੇ ਨਾ ਆਪਾਂ ਨਾ ਬੱਚੇ ਦੀ ਟਾਈਆਂ ਲਾਈਆਂ ਅੱਜ, ਤਾਂ ਕਰਕੇ ਮੱਝ ਭੁੱਖੀ ਆ ਥੋੜੀ ਜੀ, ਪਾਣੀ ਨਹੀਂ ਪੀਤਾ।
ਹਾਂਜੀ, ਠੀਕ ਹੈ ਜੀ।
ਆ ਕਰਮ ਵਾਲੀਏ।
ਲਓ ਵੀ ਦੋਸਤੋ, ਠੀਕ ਆ ਜੀ।
ਬੰਦ ਆ ਭਾਜੀ।
ਹਾਂਜੀ ਹਾਂਜੀ। ਸੋ ਕੁਆਲਿਟੀ ਨਸਲ ਆ ਜਿਹੜੀ ਦੋਸਤੋ ਤਕਰੀਬਨ ਤੋਰੇ ਤੋਂ ਪਛਾਣੀ ਜਾਂਦੀ ਆ, ਸੋਹਣੇ ਕੱਦ ਕਾਠ ਤੋਂ ਪਛਾਣ ਹੋ ਜਾਂਦੀ ਆ, ਸੋਹਣੇ ਅਡਰ ਕੁਆਲਿਟੀ ਤੋਂ ਪਛਾਣ ਹੋ ਜਾਂਦੀ ਆ।
ਬਾਕੀ ਭਾਜੀ ਇਹ ਮੱਝ ਨੇ ਦੁੱਧ ਅਠਾਰਾਂ ਲੀਟਰ ਦੁੱਧ ਚਵਾਇਆ।
ਓਕੇ,
ਪਹਿਲਾਂ ਆਪਣੇ ਦੇ ਕੋਲੋਂ ਮੱਝ ਗਈ ਆ ਪਿਛਲੇ ਸੂਏ।
ਠੀਕ ਹੈ ਜੀ।
ਆਪਾਂ ਪਤਾ ਪਤਾ ਵੀ ਦੱਸ ਦਾਂਗੇ ਵੀ ਕਿੱਥੋਂ ਮੱਝ ਆਈ ਹੈ ਤੇ ਕਿੱਥੇ ਮੱਝ ਦਿੱਤੀ ਸੀ। ਆਪਾਂ ਆਪਣੇ ਏਰੀਏ 'ਚ ਹੀ ਮੱਝ ਦਿੱਤੀ।
ਜੀ
ਮੱਝ ਨੇ ਪਹਿਲਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਆਰਾਮ ਨਾਲ ਚਵਾਇਆ।
ਜੀ।
ਹਾਂਜੀ, ਨਾਰਮਲ ਸੇਵਾ ਦੇ।
ਠੀਕ ਹੈ ਜੀ,
ਬਾਕੀ ਇਸ ਟਾਈਮ ਆਪਾਂ ਮੱਝ ਤੋਂ ਸਤਾਰਾਂ ਅਠਾਰਾਂ ਲੀਟਰ ਫਿਰ ਤੋਂ ਚਵਾਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਅੱਛਾ, ਦਿਨ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਦਿਨ ਹਜੇ ਪੈਂਡਿੰਗ ਅੱਠ ਕੁ ਪੈਂਡਿੰਗ ਆ।
ਬਾਕੀ ਗੱਭਣ ਦਿਨ ਇਹਦੇ ਅੱਠ ਰਹਿੰਦੇ ਆ ਗਿਣਤੀ ਦੇ, ਅੱਠ ਰਹਿੰਦੇ ਆ। ਹਾਂਜੀ,
ਠੀਕ ਆ। ਤੇ ਅੱਛਾ, ਇੱਕ ਚਲੋ ਗੁੰਜਾਇਸ਼ ਤੇ ਨਹੀਂ ਹੁੰਦੀ ਕਿ, ਪਰ ਫਿਰ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਇਹ ਨਾ ਰਹਿ ਜਾਏ ਵੀ ਰਾਜ ਭਰਾ ਨੇ ਪੁੱਛਿਆ ਨਹੀਂਗਾ। ਬਾਕੀ ਭਾਰ ਪਿੱਛੇ ਦੀ ਥਣਾਂ ਦੀ ਤਿੱਪਣ।
ਉਹ ਆਪਣੀ ਗਰੰਟੀ ਹੋਊਗੀ।
ਹੂੰ ਹੂੰ।
ਹਾਂਜੀ, ਦੋ ਤਿੰਨ ਦਿਨ ਤੱਕ ਅਗਲੇ ਦੇ ਘਰ ਤੱਕ ਆਪਣੀ ਗਰੰਟੀ ਹੋਊਗੀ, ਭਾਰ ਪਾ ਜੇ ਕੁਝ ਵੀ ਹੋ ਜੇ ਆਪਣੀ ਗਰੰਟੀ ਹੋਊਗੀ।
ਠੀਕ ਹੈ ਠੀਕ ਹੈ ਜੀ।
ਬਾਕੀ ਅੱਜ ਕੱਲ ਮਹਾਰਾਜ ਦੀ ਕਿਰਪਾ ਅਜੇ ਤੱਕ ਕਦੀ ਇਦਾਂ ਦਾ ਹੋਇਆ ਨਹੀਂ ਆ ਜੋ ਪਸ਼ੂ ਦੇਈਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਗਲੇ ਨੂੰ ਪਹਿਲਾਂ ਆਉਣ ਤੋਂ ਪਹਿਲਾਂ ਅਗਲੇ ਨੂੰ ਆਖੀਦਾ ਪਾਉ ਆਹ ਕੁਝ ਹੀ ਸਾਹਮਣੇ, ਜੇ ਥਣ ਘੱਟ ਆ ਸਾਰਾ ਕੁਝ ਵਿੱਚ ਹੀ ਮਿਲਦੀ ਨਹੀਂ ਉਹ ਗਿਲਦੀ ਨਹੀਂ ਉਹ ਤਾਂ ਹੀ ਸਾਰਾ ਕੁਝ ਦੱਸ ਦਈਦਾ ਅਗਲੇ ਨੂੰ, ਕਿਉਂਕਿ ਅਗਲਾ ਸ਼ਾਮਾਂ ਨੂੰ ਚੋਣ ਆਵੇ ਹੋਰ ਕੁਝ ਨਿਕਲੇ, ਦੱਸਿਆ ਕੁਝ ਹੋਰ ਹੋਵੇ, ਅਗਲਾ ਗਾਲਾਂ ਕੱਢਦਾ ਜਾਵੇ, ਉਹਦੇ ਨਾਲ ਦੀ ਰੀਸ ਨਹੀਂ ਆ।
ਸਹੀ ਹੈ ਸਹੀ ਹੈ ਸਹੀ ਹੈ, ਬਿਲਕੁਲ ਜੀ।
ਹਾਂਜੀ, ਜੋ ਕੁਝ ਪਹਿਲਾਂ ਦੱਸੀਦਾ।
ਅੱਛਾ, ਇਹਦੀ ਕੀਮਤ ਆਪਾਂ ਕੀ ਦਿੱ- ਅ, ਦੱਸੀ ਹੈ ਜੀ?
ਕੀਮਤ ਭਾਜੀ ਮੱਝ ਤੇ ਜਿੰਨੇ ਦੀ ਮਰਜ਼ੀ ਵੇਚਦੀ ਆ ਤਿਆਰ ਕਰਕੇ, ਤੁਹਾਨੂੰ ਵੀ ਪਤਾ ਮੱਝ ਦਾ ਡਿਮਾਂਡ ਰੇਟ ਰੂਟ ਕਿੰਨਾ ਲੱਗਣਾ।
ਆ ਹਾਂਜੀ,
ਬਾਕੀ ਦਿਨ ਇਹੋ ਆ ਵੀ ਜਿਹੜੀ ਕੱਚੀ ਕੱਚੀ ਆ, ਮੁੱਲ ਤੇ ਜਿੰਨਾ ਮਰਜ਼ੀ ਕਰੀ ਜਾਈਏ, ਭਾਵੇਂ ਦੋ ਦਸ ਕਰ ਲਈਏ ਭਾਵੇਂ ਦੋ ਕਰ ਲਈਏ, ਇੱਕ ਪਚਾਸੀ ਦੀ ਮੱਝ ਦਵਾਂਗੇ ਆਪਾਂ।
ਬਿਲ ਬਿਲਕੁਲ। ਹੂੰ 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 ਹੂੰ। ਇੱਕ ਪਚਾਸੀ ਦੀ।
ਹਾਂਜੀ, ਉਹ ਵੀ ਕੱਚੀ ਕੱਚੀ।
ਠੀਕ ਹੈ ਜੀ, ਠੀਕ ਹੈ।
ਤੇ ਬਾਅਦ ਚ ਮੇਰਾ ਵੀਰ ਕੋਈ ਇਹ ਨਾ ਕਹੇ ਵੀ ਤੂੰ ਕੱਚੀ ਮੱਝ ਦਾ ਇੰਨਾ ਮੁੱਲ ਕੀਤਾ ਸੀ, ਜਦੋਂ ਮੱਝ ਤਿਆਰ ਹੋ ਗਈ ਫਿਰ ਮੈਂ ਰੇਟ ਵਧਾ ਦੇਣਾ ਜੀ, ਹਨਾ ਜੀ।
ਹੂੰ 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 ਹੂੰ।
ਹਾਂਜੀ
ਗੱਲ ਜਦੋਂ ਇਹ ਵੀ ਹੈ ਨਾ ਵੀ ਗੱਲ ਜਦੋਂ ਕੱਲ ਨੂੰ ਚਵਾਉਣ ਤੇ ਵੀ ਆ ਗਈ, ਉਦੋਂ ਥੋੜੀ ਜਿਹੀ ਹੋਰ ਗੱਲਬਾਤ ਹੋਊਗੀ।
ਹਾਂਜੀ, ਫਿਰ ਆਪਾਂ ਆਪਦੇ ਹਿਸਾਬ ਨਾਲ ਰੇਟ ਤੇ ਚਵਾਵਾਂਗੇ ਮੱਝ।
ਲਓ ਵੀ ਦੋਸਤੋ,
ਬਾਕੀ ਆਪਾਂ ਮੱਝ ਖੜੀ ਖੜਾਈ ਪਹਿਲਾਂ ਵੀ ਵੇਖੀ, ਆਪਣੇ ਕੋਲੋਂ ਮੱਝ ਗਈ ਆ ਤਾਜੀ ਪਹਿਲੇ ਸੂਏ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਦੋਸਤੋ, ਚੌੜਾ ਪਿੱਠ ਪੁੜਾ, ਕਰਮਾਂ ਵਾਲੀ ਅਜੇ ਆਵਾਂ ਧਾਵਾਂ ਤੇ ਆ ਗਈ ਤੇ ਪੰਡਾ ਪਾਊਗੀ ਥੱਲਿਓਂ। ਹਜੇ ਸਮਾਂ ਪੈਂਡਿੰਗ ਆ, ਠੀਕ ਹੈ ਜੀ। ਬਾਕੀ ਸਮਾਂ ਹੈ ਕੋਈ ਦਸ ਦਿਨ, ਅੱਠ ਦਿਨ ਅਪਰੋਕਸੀਮੇਟਲੀ ਘੱਟੋ ਘੱਟ ਮੰਨ ਕੇ ਚੱਲਿਓ ਤੁਸੀਂ। ਇੱਕ ਇੱਕ ਹੋਰ ਨਗੀਨਾ ਦਿਖਾਉਣੇ ਤੁਹਾਨੂੰ ਨੀਲੀ ਦਾ, ਇਹ ਵੀ ਗੱਭਣ ਕੱਟੀ ਝੋਟੀ ਆ, ਠੀਕ ਹੈ ਜੀ।
ਇਹ ਦੂਜਾ ਸੂਆ ਜੇ ਝੋਟੀ, ਤੇ ਇੱਧਰ ਮਾਰਿਓ ਕੈਮਰਾ, ਦੋ ਦੰਦ ਜੋ ਮੂੰਹ ਦੋਂਦੀ ਝੋਟੀ,
ਆਹ ਦੇਖੋ, ਵੈਰੀ ਗੁੱਡ। ਆਹ ਲਓ ਜੀ, ਠੀਕ ਹੈ ਜੀ। ਆਹ ਲਓ ਜੀ। ਤੇ ਚੌਕ ਦੇ ਹਜੇ ਆ ਵੇਖੋ ਸੱਟੇ ਆ, ਹਜੇ ਚੱਕੇ ਨਹੀਂ ਮਾਸਾ ਵੇਖੋ।
ਦੋ ਦੋ ਦੇ ਸੁੱਟੇ ਆ, ਦੋਂਦੀ ਆਵੇ, ਦੋ ਦੇ ਸੁੱਟਤੇ ਅਜੇ ਬੰਨੇ ਆ, ਚੌਕੀ ਬਾਨੀ ਆ ਅਜੇ ਝੋਟੀ।
ਆਹ ਜੇ ਦੋਂਦੀ ਆ, ਠੀਕ ਹੈ ਜੀ। ਆ ਬਿਲਕੁਲ ਬਿਲਕੁਲ।
ਫੜ ਸੇਰਾ ਚਲਾਈ
ਲਓ ਵੀ ਬਿੱਲੀ ਮਣਕੀ ਅੱਖ ਦੋਸਤੋ, ਬਿਲਕੁਲ। ਠੋਡੀ ਦੀ ਗੱਲ ਕਰਕੇ ਠੋਡੀ ਵਾਈਟ ਨਿਸ਼ਾਨ, ਠੋਡੀ ਮੱਥਾ ਬੱਲ ਤੇ ਮਗਰਲੇ ਖੁਰ ਤੋਂ ਪਏ ਆ, ਠੀਕ ਹੈ ਜੀ।
ਬਹੁਤ ਹੌਲੀ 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 ਤੋਰ, ਹੌਲੀ ਤੋਰ, ਬਿਲਕੁਲ ਮਜੇ ਮਜੇ
ਹੌਲੀ ਤੋਰਿਆ ਜੀ, ਹਾਂਜੀ ਹੌਲੀ ਤੋਰਿਆ। ਮਗਰਲੇ ਖੁਰ ਤੋਂ ਪਏ ਆ, ਬਹੁਤ ਸ਼ੌਕੀਨ ਕੱਟੀ ਆ ਦੋਸਤੋ, ਠੀਕ ਹੈ ਜੀ।
ਗਾਈਆਂ ਵਾਂਗੂ ਚੱਡਾ ਮਾਰੂਗੀ।
ਕਿਉਂਕਿ ਬਹੁਤ ਘੱਟ ਪਸ਼ੂ ਨਿਕਲਦਾ ਵੀ ਜਿਹੜੀ ਚੰਗੀ ਸੇਵਾ ਦੇ ਵਿੱਚ, ਸਹੀ ਉਮਰ ਦੇ ਵਿੱਚ ਪਹਿਲਾ ਸੂਆ ਸੂਣ ਵਾਲਾ ਹੋਵੇ, ਨਹੀਂ ਤੇ ਕਈ ਵਾਰ ਚੌਕੀਆਂ ਛਿੱਗੀਆਂ ਛਿੱਗੀਆਂ ਪਸ਼ੂ ਛਿੱਗਾ ਹੋ ਕੇ ਕਈ ਵਾਰ ਪਹਿਲਾਂ ਕੱਟੀਆਂ ਜਿਹੜੀਆਂ ਦੋਸਤੋ ਤਿਆਰ ਹੁੰਦੀਆਂ ਨੇ।
ਕਮਲ। ਹਾਂਜੀ,
ਤੇ ਬਿਲਕੁਲ ਦੋਂਦੀ ਕੱਟੀ ਆ, ਵਾਧੇ ਬੰਦੀ ਇਹ ਵੀ ਦੋਸਤੋ ਇੱਕ ਤਾਂ ਦੁੱਧ ਦੀ ਰੂਟੀਨ ਬੜੀ ਸੋਹਣੀ ਬਣੂਗੀ।
ਇਹ ਦੂਜਾ ਸੂਆ ਸੋਹਣੀ ਆ, ਦੂਜਾ ਸੂਆ ਸੋਹਣੀ ਆ, ਇਹ ਦੂਜਾ ਸੂਆ ਸੋਹਣੀ ਆ।
ਇਹ ਦੂਜਾ ਸੂਆ, ਹੂੰ ਹੂੰ ਇਹ ਫਿਰ ਖੀਰੀ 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 ਸੂਪੀ।
ਹਾਂਜੀ, ਇਹ ਖੀਰੀ ਸੂਪੀ ਗੱਲ ਸੇਵਾ ਦੀ ਆ, ਕਿਸੇ ਨੇ ਸੇਵਾ ਰੀਝ ਨਾ ਕੀਤੀ ਆ ਇਹਦੀ।
ਹਾਂ ਹੂੰ
ਇਹ ਦੂਜੇ ਸੂਏ ਸੂਣੀ ਆ। ਕਹਿਣ ਨੂੰ ਆਪਾਂ ਵੀ ਪਹਿਲਾਂ ਕਹਿ ਦਾਂਗੇ, ਪਰ ਆਪਾਂ ਉਹ ਕੰਮ ਹੀ ਨਹੀਂ ਕਰਨਾ।
ਆਹ ਲਓ ਵੀ, ਬਸ ਬਸ ਬਸ,
ਹਾਂਜੀ, ਅੱਜ ਕੱਲ ਆਪਣੇ ਤੋਂ ਵੀ ਦੁਨੀਆ ਸਿਆਣੀ ਆ। ਜੇ ਆਪਾਂ ਕਹੀਏ ਨਾ ਵੀ ਆਪਾਂ ਸਿਆਣੇ ਆ, ਆਪਣੇ ਤੋਂ ਸਿਆਣੇ ਬਹੁਤ ਬੈਠੇ ਆ, ਪਰੇ ਤੋਂ ਪਰੇ ਆ ਸਾਰੇ।
ਪਰੇ ਤੋਂ ਪਰੇ ਆ ਸਾਰੇ। ਬਿਲਕੁਲ ਬਿਲਕੁਲ।
ਹਾਂਜੀ, ਜੇ ਆਪਾਂ ਕਹੀਏ ਨਾ ਆਪਾਂ ਬੜੇ ਸਿਆਣੇ ਆ, ਆਪਣੇ ਤੋਂ ਵਾਧੂ ਤਾਂ ਦੇ ਆ।
ਲਓ ਦੋਸਤੋ ਮੈਂ ਵੀ ਭੁਲੇਖਾ ਖਾ ਗਿਆ, ਵੈਸੇ ਕੋਈ ਸ਼ੱਕ ਵਾਲੀ ਗੱਲ ਨਹੀਂ, ਮੈਂ ਕਿਹਾ ਕੱਟੀ ਸ਼ਾਇਦ ਪਹਿਲਾ ਸੂਆ ਸੂੰਦੀ ਆ, ਪਰ ਥਣਾਂ ਵੱਲ ਵੇਖੀਏ ਤੇ ਬਹੁਤੇ ਵੀਰਾਂ ਨੇ ਕਹਿਣਾ ਵੀ ਲੰਬੇ ਥਣ ਤੇ ਦੂਜਾ ਸੂਆ ਤੇ ਹੈ ਵੀ ਦੂਜੇ ਆ।
ਹਾਂਜੀ ਹਾਂਜੀ, ਇੱਧਰ ਦੇਖੋ ਬਿੱਲ ਬੁੱਲ, ਬਾਕੀ ਨਸਲ ਆ,
ਆਹ ਦੇਖੋ ਫੇਸ ਕੁਆਲਿਟੀ ਵੇਖੋ ਕਰਮ ਵਾਲੀ ਦੀ, ਐ ਬਿੱਲੀ ਮਣਕੀ ਕੋਲੇ ਗੁਲਾਬੀ ਸੁਰਖ ਤੇ ਬਿਲਕੁਲ ਛੋਟਾ ਸਿੰਗ, ਠੀਕ ਆ ਜੀ। ਤੇ ਪਤਲਾ ਪਿੰਡਾ ਵੇਖੋ ਬਿਲਕੁਲ ਬੈਕ ਸਾਈਡ ਤੇ ਕੋਈ ਤੁਹਾਨੂੰ ਦਿਖਾਉਣੇ ਆ। ਥਣਾ ਥੁਣਾ ਦੀ ਵੇਖੋ ਤੁਸੀਂ ਸਾਈਜ਼, ਬਟਨਾਂ ਵਾਲਾ ਲੇਵਾ, ਠੀਕ ਆ ਜੀ।
ਬਾਕੀ ਬਾਨੀ ਬਹੁਤ ਜ਼ਿਆਦੀ ਜੋ ਗਾਵਾਂ ਵਾਂਗੂ ਬਣੂਗੀ, ਥੱਲੇ ਇੱਥੋਂ ਤੱਕ ਆਊਗੀ।
ਆਹ ਲਓ ਜੀ, ਥੱਬਿਆਂ ਦੇ ਥੱਬੇ ਵਲੂ ਕਰਮ ਵਾਲੀ।
ਬਾਕੀ ਜਿਨ੍ਹਾਂ ਦੇ ਕੋਲੋਂ ਲਈ ਉਹ ਆਂਦੇ ਵੀ ਪੰਦਰਾਂ ਸੋਲਾਂ ਲੀਟਰ ਅਸੀਂ ਦੁੱਧ ਝੋਟੀ ਥੱਲੇ ਚੋਇਆ।
ਓਕੇ, ਆਹ ਲਓ ਜੀ, ਲਓ ਵੀ ਭਰਾਵੋ, ਠੀਕ ਆ।
ਹਾਂਜੀ,
ਝੋਟੀ ਵੀ ਪੂਰੀ ਸ਼ੌਕੀਨ ਆ ਤੇ ਲੈ ਕੇ ਵੀ ਕਿਸੇ ਸ਼ੌਕੀਨ ਵੀਰ ਨੇ ਜਾਣੀ ਆ, ਠੀਕ ਆ ਜੀ। ਆਹ ਦੇਖੋ ਥੱਬਿਆਂ ਤੇ ਥੱਬੇ ਵਲੂਗੀ ਦੋਸਤੋ, ਇੱਕ ਇਕੱਲੀ ਕਹਿਣ ਵਾਲੀ ਗੱਲ ਨਹੀਂ ਗੀ ਵੀ ਇੱਕ ਝੋਟੀ ਆਪਦੀ ਬਿਲਕੁਲ ਜੋ ਇਹਦੀ ਕਰਤੂਤ ਕਰਮ ਵਾਲੀ ਦੀ ਉਹਦੇ ਤੇ ਪੂਰੀ ਖਰੀ ਉਤਰਨਾ ਇਹਨੇ। ਪਤਲੇ ਪਿੰਡੇ ਦੀ ਆ ਤੇ ਲੰਬੀ ਪੂਛ, ਉੱਪਰ ਤੱਕ ਪੂਛ ਵਾਈਟ ਆ, ਨੀਲੀ ਦਾ ਪੱਖ ਇਹ ਝੋਟੀ ਦੇ ਵਿੱਚ ਆ। ਨੀਲੀ ਦੀ ਕੱਟੀ, ਇਸ ਨੀਲੀ ਝੋਟੀ ਨੂੰ ਨੀਲੀ ਦਾ ਆਪਾਂ ਦਰਜਾ ਦੇ ਸਕਦੇ ਵੀ ਨੀਲੀ ਦੀ ਕੱਟੀ ਝੋਟੀ ਆ, ਠੀਕ ਆ।
ਬਾਕੀ ਦੋ ਦੰਦ ਆ ਮੂੰਹ।
ਦੋਂਦੀ ਕੱਟੀ ਝੋਟੀ ਆ, ਸੋ ਬਹੁਤ ਪਿਆਰੀ ਆ। ਬਾਕੀ ਰੇਟ ਪੁੱਛ ਲੈਂਦੇ ਆ ਕਿਉਂਕਿ ਸ਼ੌਕੀਨ ਵੀਰ ਵੀ ਕਾਫੀ ਆ, ਚੰਗਾ ਪੈਸਾ ਭਰਨਾ ਵੀ ਚਾਹੁੰਦੇ ਆ ਤੇ ਚੰਗਾ ਪਸ਼ੂ ਵੀ ਖਰੀਦਣ ਦੀ ਭਾਲ ਦੇ ਵਿੱਚ ਆ। ਇਹ ਤਾਂ ਵੀਰ ਮੁੱਲ ਕੀ ਕਰਾਂਗੇ ਆਪਾਂ?
ਮੁੱਲ ਤੇ ਭਾਜੀ ਝੋਟੀ ਵੇਚਦੇ ਡੇਢ ਦੀ, ਡੇਢ ਤੋਂ ਬਾਹਰ ਵੀ ਝੋਟੀ ਵਿਕੂਗੀ, ਪਰ ਇਸ ਟਾਈਮ ਆਪਾਂ ਝੋਟੀ ਦੇ ਦਈਏ ਚਾਲੀ ਦੀ, ਇੱਕ ਚਾਲੀ ਦੀ, ਦੋ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ ਝੋਟੀ ਦਾ, ਅਠੱਤੀ ਦੀ ਝੋਟੀ ਦੇ ਦਾਂਗੇ।
ਆਹ ਆਹ ਅਠੱਤੀ ਦੀ।
ਬਾਕੀ ਝੋਟੀ ਖੜਾ ਕੇ ਡੇਢ ਦੀ ਝੋਟੀ ਵਿਕੂਗੀ ਜਿੱਦਣ ਝੋਟੀ ਆਪਦੇ ਆਤਾ ਤੇ ਆ ਗਈ।
ਹੂੰ ਠੀਕ ਆ ਜੀ।
ਹਾਂਜੀ
ਲਓ ਵੀ ਮੈਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ ਵੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਰੇਟ। ਬਾਕੀ ਕੱਟੀ ਝੋਟੀ ਦੇ ਵਿੱਚ ਕੋਈ ਕਸਰ ਕੋਈ ਫਰਕ ਨਹੀਂ ਹੈਗਾ, ਬਾਕੀ ਤੁਸੀਂ ਇੱਥੇ ਆਣ ਕੇ ਵੇਖ ਹੀ ਲੈਣਾ, ਠੀਕ ਆ। ਸੋ ਦੋਂਦੀ ਮੈਂ ਕਿਹਾ ਜ਼ਿਕਰ ਕੀਤਾ ਵੀ ਦੋਂਦੀ ਝੋਟੀ ਨਹੀਂ ਵੈਸੇ ਪਹਿਲਾ ਸੂਆ ਸੁੰਦੀ ਕਿ ਨਾ ਚੌਕੀ ਕਈ ਨਾ ਸੂਵੇ, ਕਿਹੜਾ ਛਿੱਗੀਆਂ ਛਿੱਗੀਆਂ ਸੁੰਦੀਆਂ ਕਰਮਾਂ ਵਾਲੀਆਂ, ਪਰ ਸਾਂਭ ਸੰਭਾਲ ਕਿਸੇ ਵੀਰ ਦੀ ਬਿਲਕੁਲ ਚੰਗਾ ਧਿਆਨ ਰਿਹਾ ਇਸ ਝੋਟੀ ਤੇ, ਉਹ ਤਾਂ ਕਰਕੇ ਦੋਸਤੋ ਦੂਜਾ ਸੂਆ ਕਰਮਾਂ ਵਾਲੀ ਅਜੇ ਚੌਕ ਦੇ ਸੱਟੇ ਆ, ਠੀਕ ਆ।
ਹਾਂਜੀ,
ਤੇ ਦੋਂਦੀ ਪਿਓਰ ਜਿਹੜੀ ਦੋਂਦੀ ਇਹ ਝੋਟੀ ਆ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇੱਕ ਲੱਖ ਅਠੱਤੀ ਹਜ਼ਾਰ ਇਹਦੀ ਵੀਰ ਨੇ ਮੰਗ ਕੀਤੀ ਹੈ ਵੀ ਲੈਣ ਦੇਣ ਜਿਹੜਾ ਇੱਕ ਲੱਖ ਅਠੱਤੀ ਹਜ਼ਾਰ।
ਬਾਕੀ ਕੋਈ ਨਹੀਂ, ਪਹਿਲੀ ਵਾਰੀ ਵੀਡੀਓ ਪਾਈ ਆਪਾਂ ਮਾਣ ਕਰਾਂਗੇ ਕਿਸੇ ਵੀਰ ਦਾ, ਕਿਸੇ ਨੇ ਦੂਰ ਨੇੜੋਂ ਵੀ ਆਉਣਾ ਤਾਂ ਵੀ ਆਪਾਂ ਮਾਣ ਕਰਾਂਗੇ।
ਹਾਂਜੀ
ਇਹ ਨਹੀਂ ਆ ਵੀ ਪੈਸੇ ਵੇਖੇ ਜਾਂਦੇ ਆ, ਮੁੱਖ ਬੰਦਾ ਕ ਬੰਦੇ ਵੀ ਵੇਖੇ ਜਾਂਦੇ ਆ।
ਆ ਬਿਲਕੁਲ ਆ ਸਹੀ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ ਮੰਗਣਾ ਰੇਟ ਮੰਗਣਾ ਪੈਸੇ ਮੰਗਣੇ ਵਪਾਰੀ ਵੀਰਾਂ ਦਾ ਜਿਹੜਾ ਫਰਜ਼ ਆ, ਬਾਕੀ ਅੱਗੇ ਲਾਉਣੇ ਆ ਵਾ ਬਸ ਬਸ ਜੀ ਬਸ, ਬਿਲਕੁਲ ਜੀ ਬਿਲਕੁਲ।
ਉਹਦੇ ਭਾਜੀ ਮੰਗਣੇ ਪੈਂਦੇ ਹਰ ਕਿਸੇ ਤੋਂ ਮੰਗੀ, ਆਪਾਂ ਰੱਬ ਕੋਲੋਂ ਤੇ ਮੰਗੀਦਾ ਹੀ ਆ, ਦੇਣਿਆਂ ਤੇ ਦੇਣ ਆਉਂਦੀ ਆ ਮਰਜ਼ੀ।
ਤੇ ਬਾਕੀ ਲਾਉਣੇ ਚੰਗੇ ਪਸ਼ੂ ਤੇ ਤੁਹਾਡੀ ਸਮਝ ਆ।
ਆ
ਬਾਕੀ ਆਹ ਵੀਡੀਓ ਆਪਾਂ ਇਦਾਂ ਪਾਤੀ, ਥੋੜਾ ਟਾਈਮ ਘੱਟ ਹੁੰਦਾ ਕਰਕੇ।
ਆ
ਹੁਣ ਜਿੱਦਣ ਕਿਤੇ ਵੀਡੀਓ ਪਾਈ ਨਾ, ਫੁੱਲ ਫੁਲਕਾਰੀਆਂ ਵਾਲੀਆਂ ਵੀਡੀਓ ਪਾਵਾਂਗੇ ਤੇ ਮੱਝਾਂ ਸਾਰੀਆਂ ਥੱਲੇ ਕਿਸੇ ਥੱਲੇ ਅਠਾਰਾਂ ਕਿਲੋ ਵੀਹ ਪਲੱਸ ਵਾਲੀਆਂ ਮੱਝਾਂ ਦਾ ਦੁੱਧ ਪਾਵਾਂਗੇ।
ਹੂੰ ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਮਾਲ ਪੂਰਾ ਸਟੈਂਡਰਡ ਦਾ ਚੰਗਾ ਮਾਲ ਆਉਂਦਾ।
ਅਸ਼ੇਰਾ ਚਲਾ।